ਚੰਡੀਗੜ੍ਹ ਦੇ ਵਿੱਚ ਲੋਕ ਜਿਹੜੇ ਨੇ ਉਹ ਸੁਨਹਿਰੇ ਦੀ ਦੁਕਾਨਾਂ ਤੱਕ ਵੀ ਪਹੁੰਚ ਰਹੇ ਨੇ, ਜੁਐਲਰੀ ਵੀ ਖਰੀਦ ਰਹੇ ਨੇ ਅੱਜ, ਕਿਉਂਕਿ ਸ਼ੁਭ ਮੰਨਿਆ ਜਾਂਦਾ। ਇਸੇ ਤਰ੍ਹਾਂ ਹਰਿਆਣਾ ਦੇ ਸੋਨੀਪਤ ਦੇ ਵਿੱਚ ਵੀ ਬਾਜ਼ਾਰਾਂ ਦੇ ਵਿੱਚ ਰੌਣਕ ਜਿਹੜੀ ਆ ਉਹ ਦੇਖਿਆ ਹੀ ਬਣਦੀ ਆ। ਹਿਸਾਰ, ਦਿੱਲੀ, ਸ਼ਿਮਲਾ, ਰਾਜਕੋਟ, ਹਰ ਜਗ੍ਹਾ ਅੱਜ ਜਿਹੜਾ ਆ ਉਹ ਧਨਤੇਰਸ ਦੀ ਜਿਹੜੀ ਆ ਉਹ ਤਿਉਹਾਰ ਮਨਾਇਆ ਜਾ ਰਿਹਾ ਹੈ ਲੋਕਾਂ ਦੇ ਵੱਲੋਂ, ਕਿਉਂਕਿ ਸ਼ੁਭ ਮੰਨਿਆ ਜਾਂਦਾ ਅੱਜ ਦੇ ਦਿਨ ਕੋਈ ਨਾ ਕੋਈ ਧਾਤੂ ਜਿਹੜੀ ਹੈ ਘਰ ਦੇ ਵਿੱਚ ਖਰੀਦਣਾ। ਤਾਂ ਇਹ ਵੀ ਮੰਨਿਆ ਜਾਂਦਾ ਹੈ ਕਿ ਧਨਤੇਰਸ ਦੇ ਨਾਲ ਹੀ ਜਿਹੜਾ ਆ ਉਹ ਦੀਵਾਲੀ ਜਿਹੜਾ ਦੀਪ ਮਹੋਤਸਵ ਹੈ ਉਸ ਦੀ ਵੀ ਸ਼ੁਰੂਆਤ ਹੋ ਜਾਂਦੀ ਆ। ਤਾਂ ਜੇਕਰ ਨਜ਼ਰ ਮਾਰੀਏ ਸੋਨੇ ਚਾਂਦੀ ਦੇ ਰੇਟ ਤੇ, ਕਿਉਂਕਿ ਇਸ ਵਕਤ ਇਹ ਜਿਹੜਾ ਸੋਨਾ ਚਾਂਦੀ ਇਸ ਕਦਰ ਮਹਿੰਗਾ ਹੋਇਆ ਹੈ ਕਿ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਗਿਆ। ਫਿਰ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਵਕਤ ਜਿਹੜੇ ਰੇਟ ਉਹ ਕਿੰਨੇ ਨੇ, ਗ੍ਰਾਫਿਕ ਜ਼ਰੀਏ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਰੇਟ ਨੇ। ਤੁਹਾਨੂੰ ਦੱਸ ਦਈਏ ਕਿ ਸੋਨਾ ਪ੍ਰਤੀ ਤੋਲਾ ਚੌਵੀ ਕੈਰਟ ਇੱਕ ਲੱਖ ਤੀਹ ਹਜ਼ਾਰ ਨੂੰ ਜਿਹੜਾ ਆ ਉਹ ਪਾਰ ਕਰ ਚੁੱਕਾ ਹੈ। ਤਾਂ ਚਾਂਦੀ ਦਾ ਰੇਟ ਜਿਹੜਾ ਹੈ ਉਹ ਲਗਭਗ ਦੋ ਲੱਖ ਇੱਕ ਲੱਖ ਨੱਬੇ ਹਜ਼ਾਰ ਹੈ। ਕੱਲ੍ਹ ਦਾ ਇਹ ਰੇਟ ਹੈ ਸਤਾਰਾਂ ਅਕਤੂਬਰ ਦਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਚੌਵੀ ਕੈਰਟ ਦੇ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਲੱਖ ਤੇਤੀ ਹਜ਼ਾਰ, ਬਾਈ ਕੈਰਟ ਦਾ ਇੱਕ ਲੱਖ ਬਾਈ ਹਜ਼ਾਰ ਤੇ ਅਠਾਰਾਂ ਕੈਰਟ ਦਾ ਇੱਕ ਲੱਖ ਦਾ ਜਿਹੜਾ ਆ ਉਹ ਰੇਟ ਹੈ। ਤੇ ਇਸ ਵਕਤ ਇਹ ਜਿਹੜਾ ਸੋਨਾ ਹੈ, ਚਾਂਦੀ ਹੈ, ਉਹ ਆਮ ਲੋਕਾਂ ਦੀ ਪਹੁੰਚ ਤੋਂ ਲਗਭਗ ਜਿਹੜਾ ਆ ਉਹ ਬਾਹਰ ਹੋ ਚੁੱਕਾ ਹੈ। ਤੇ ਮਿਡਲ ਕਲਾਸ ਲੋਕ ਜਿਹੜੇ ਨੇ, ਕਿਉਂਕਿ ਤਿਉਹਾਰ ਤਾਂ ਸਾਰਿਆਂ ਨੇ ਮਨਾਉਣਾ ਹੈ, ਜ਼ਰੂਰੀ ਨਹੀਂ ਹੈ ਕਿ ਸੋਨਾ ਚਾਂਦੀ ਹੀ ਖਰੀਦਿਆ ਜਾਵੇ, ਕੋਈ ਬਰਤਨ ਖਰੀਦ ਰਿਹਾ ਹੈ, ਕੋਈ ਜਿਹੜਾ ਹੋਰ ਚੀਜ਼ਾਂ ਖਰੀਦ ਰਹੇ ਨੇ ਜੋ ਕਹਿ ਸਕਦੇ ਹਾਂ ਕਿ ਧਾਤੂ ਦੀ ਬਣੀ ਹੋਈ ਨੇ, ਕੋਈ ਗੱਡੀਆਂ ਖਰੀਦ ਰਿਹਾ ਹੈ। ਤਾਂ ਘਰ ਦੇ ਵਿੱਚ ਕਿਉਂਕਿ ਅੱਜ ਜਿਹੜਾ ਇਹ ਦਿਨ ਮਨਾਇਆ ਜਾ ਰਿਹਾ ਧਨਤੇਰਸ ਦਾ, ਇਹ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਇਸ ਸ਼ੁਭ ਤਰੀਕ ਤੇ ਤੁਹਾਨੂੰ ਦੱਸ ਦਈਏ ਕਿ ਭਗਵਾਨ ਧਨਵੰਤਰੀ ਦੀ ਪੂਜਾ ਕੀਤੀ ਜਾਂਦੀ ਹੈ ਤੇ ਨਾਲ ਹੀ ਸੋਨੇ ਚਾਂਦੀ ਦੇ ਗਹਿਣੇ ਵੀ ਖਰੀਦੇ ਜਾਂਦੇ ਨੇ। ਇਸ ਦੇ ਨਾਲ ਹੀ ਧਨਤੇਰਸ ਵਾਲੇ ਦਿਨ ਵਾਹਨਾਂ ਦੀ ਵੀ ਖਰੀਦਦਾਰੀ ਲੋਕਾਂ ਦੇ ਵੱਲੋਂ ਕੀਤੀ ਜਾਂਦੀ ਹੈ। ਇੱਕ ਧਾਰਮਿਕ ਮਾਨਤਾ ਹੈ ਕਿ ਧਨਤੇਰਸ ਦੇ ਦਿਨ ਭਗਵਾਨ ਧਨਵੰਤਰੀ ਦੀ ਪੂਜਾ ਕਰਨ ਦੇ ਨਾਲ ਆਮਦਨੀ ਤੇ ਚੰਗੀ ਕਿਸਮਤ ਵਿੱਚ ਜਿਹੜਾ ਹੈ ਉਹ ਵਾਧਾ ਹੁੰਦਾ ਹੈ। ਇਸ ਦੇ ਨਾਲ ਹੀ ਜਿਹੜਾ ਵਿੱਤੀ ਸੰਕਟ ਵੀ ਦੂਰ ਹੋ ਜਾਂਦਾ ਹੈ। ਜੇਕਰ ਤੁਸੀਂ ਵੀ ਭਗਵਾਨ ਧਨਵੰਤਰੀ ਦਾ ਆਸ਼ੀਰਵਾਦ ਲੈਣਾ ਚਾਹੁੰਦੇ ਹੋ ਤਾਂ ਧਨਤੇਰਸ ਜ਼ਰੂਰ ਮਨਾਓ, ਇਹ ਇੱਕ ਮਾਨਤਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਦਿਨ ਸੋਨਾ, ਚਾਂਦੀ ਤੇ ਭਾਂਡੇ ਖਰੀਦਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ ਤੇ ਇਹੀ ਕਾਰਨ ਹੈ ਕਿ ਅੱਜ ਦੇ ਦਿਨ ਜਿਹੜਾ ਆ ਦੀਵਾਲੀ ਤੋਂ ਪਹਿਲਾਂ ਬਾਜ਼ਾਰ ਦੇ ਵਿੱਚ ਰੌਣਕ ਜਿਹੜੀ ਆ ਪੂਰੀ ਤਰ੍ਹਾਂ ਦੇਖਣ ਨੂੰ ਮਿਲਦੀ ਹੈ। ਜਿੱਥੇ ਵੱਡੀ ਗਿਣਤੀ ਵਿੱਚ ਲੋਕ ਬਾਜ਼ਾਰਾਂ ਦਾ ਰੁਖ ਕਰਦੇ ਨੇ, ਉੱਥੇ ਹੀ ਸੋਨਾ, ਚਾਂਦੀ, ਭਾਂਡੇ ਖਰੀਦਦੇ ਨੇ। ਕਈ ਲੋਕ ਅੱਜ ਦੇ ਦਿਨ ਜਿਹੜਾ ਉਹ ਵਾਹਨ ਵੀ ਖਰੀਦਦੇ ਨੇ, ਕਿਉਂਕਿ ਵਾਹਨ ਵੀ ਧਾਤੂ ਦੇ ਬਣੇ ਹੁੰਦੇ ਨੇ, ਲੋਹੇ ਦੇ ਬਣੇ ਹੁੰਦੇ ਨੇ। ਤਾਂ ਅੱਜ ਦੇ ਦਿਨ ਕਿਸੇ ਵੀ ਤਰ੍ਹਾਂ ਦਾ ਕੋਈ ਧਾਤੂ ਹੈ ਉਸ ਨੂੰ ਖਰੀਦਣਾ ਸ਼ੁਭ ਮੰਨਿਆ ਜਾਂਦਾ ਹੈ। ਧਨਤੇਰਸ ਦੇ ਦਿਨ ਬਹੁਤ ਸਾਰੇ ਲੋਕ ਝਾੜੂ ਵੀ ਖਰੀਦਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਸ ਦਾ ਪ੍ਰਭਾਵ ਕੀ ਹੋ ਸਕਦਾ। ਪਰ ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜਾ ਹੈ ਉਹ ਧਾਤੂ ਖਰੀਦਣਾ ਜਿਹੜਾ ਹੈ ਉਹ ਸ਼ੁਭ ਮੰਨਿਆ ਜਾਂਦਾ ਹੈ।
ਤੇ ਟਰਾਈ ਸਿਟੀ ਚੰਡੀਗੜ੍ਹ ਦੇ ਵਿੱਚ ਧਨਤੇਰਸ ਦੀਆਂ ਰੌਣਕਾਂ ਕਿਹੋ ਜਿਹੀਆਂ ਨੇ, ਤੁਹਾਨੂੰ ਲੈ ਚੱਲਦੇ ਹਾਂ ਮੋਹਾਲੀ, ਚੰਡੀਗੜ੍ਹ ਤੇ ਹੋਰ ਚੰਡੀਗੜ੍ਹ ਦੇ ਸੈਕਟਰ ਦੇ ਵਿੱਚ ਸਾਡੇ ਸਹਿਯੋਗੀ ਹਰਵਿੰਦਰ ਸਿੰਘ ਜੁੜ ਚੁੱਕੇ ਨੇ। ਇਸ ਤੋਂ ਇਲਾਵਾ ਪੂਜਾ ਵਰਮਾ ਜੁੜ ਚੁੱਕੇ ਨੇ, ਜਾਨਮੀਤ ਸਾਡੇ ਨਾਲ ਜਿਹੜੇ ਨੇ ਉਹ ਮੋਹਾਲੀ ਤੋਂ ਜੁੜ ਚੁੱਕੇ ਨੇ। ਸੋ ਸਭ ਤੋਂ ਪਹਿਲਾਂ ਪੂਜਾ ਤੁਹਾਡੇ ਤੋਂ ਆਉਂਦੇ ਆ। ਤਾਂ ਇਸ ਵਕਤ ਜਿਹੜੀ ਰੌਣਕ ਹੈ ਸੈਕਟਰ ਬਾਈ ਦੀ, ਆਮ ਤੌਰ ਤੇ ਸੈਕਟਰ ਬਾਈ ਜਿਹੜਾ ਹੈ ਉਹ ਕਾਫੀ ਚਹਿਲ ਪਹਿਲ ਰਹਿੰਦੀ ਆਮ ਦਿਨਾਂ ਦੇ ਵਿੱਚ ਵੀ, ਪਰ ਅੱਜ ਕੁਝ ਵੱਖਰਾ ਉੱਥੇ ਕਿਵੇਂ ਦਾ, ਸਾਡੇ ਦਰਸ਼ਕਾਂ ਨੂੰ ਜ਼ਰੂਰ ਦਿਖਾਓ।
ਦੇਖੋ ਜਰਮਨ, ਧਨਤੇਰਸ ਹੈ ਤੇ ਸਵੇਰ ਤੋਂ ਹੀ ਲੋਕ ਜਿਹੜੇ ਨੇ ਉਹ ਬਰਤਨ ਖਰੀਦ ਰਹੇ ਨੇ, ਇਸ ਤੋਂ ਇਲਾਵਾ ਸੋਨਾ ਚਾਂਦੀ ਖਰੀਦ ਰਹੇ ਨੇ। ਲੇਕਿਨ ਇਸ ਤੋਂ ਇਲਾਵਾ ਕਿਉਂਕਿ ਦੀਵਾਲੀ ਦੇ ਕਹੀਏ ਕਿ ਇੱਕ ਪੜਾਵ ਦੀ ਸ਼ੁਰੂਆਤ ਹੋ ਜਾਂਦੀ ਹੈ ਅੱਜ ਤੋਂ, ਤੇ ਇਸ ਕਰਕੇ ਹੋਰ ਜਿਹੜੇ ਆਈਟਮਸ ਉਹ ਵੀ ਖਰੀਦ ਖਰੀਦ ਰਹੇ ਨੇ। ਤੇ ਸਭ ਤੋਂ ਪਹਿਲਾਂ ਤਾਂ ਮਾਰਕੀਟ ਆਪਣੇ ਆਪ ਦੇ ਵਿੱਚ ਜਿਸ ਤਰੀਕੇ ਨਾਲ ਸਜੀ ਹੈ, ਉਹ ਹੀ ਦਿਖਾਉਂਦਾ ਹੈ ਕਿ ਕਿੰਨੀ ਚਾਅ ਦੇ ਨਾਲ ਜਿਹੜੇ ਲੋਕ ਇੱਥੇ ਆ ਰਹੇ ਨੇ, ਕਿਉਂਕਿ ਦੀਵਾਲੀ ਦਾ ਜਿਹੜਾ ਤਿਉਹਾਰ ਹੈ ਦੇਸ਼ ਭਰ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ ਅਤੇ ਮਹੱਤਵਤਾ ਵੀ ਬਹੁਤ ਜ਼ਿਆਦਾ ਹੈ ਇਸ ਤਿਉਹਾਰ ਦੀ। ਇਸ ਕਰਕੇ ਚਾਹੇ ਉਹ ਕਿਸੇ ਵੀ ਧਰਮ ਦੇ ਲੋਕ ਹੋਣ, ਇਸ ਤਿਉਹਾਰ ਨੂੰ ਮਨਾਉਣ ਦੇ ਲਈ ਖਾਸ ਕਰ ਕਿਉਂਕਿ ਇੱਕ ਕਹੀਏ ਕਿ ਲੋਕਾਂ ਨੂੰ ਮੌਕਾ ਵੀ ਮਿਲ ਜਾਂਦਾ ਹੈ ਘਰ ਵਾਸਤੇ ਨਵੀਂ ਚੀਜ਼ਾਂ ਖਰੀਦਣ ਦੇ ਲਈ, ਚਾਹੇ ਡੈਕੋਰੇਟਿਵ ਆਈਟਮਸ ਹੋ, ਚਾਹੇ ਭਾਂਡੇ ਹੋਣ, ਤੇ ਇਸ ਤੋਂ ਇਲਾਵਾ ਚਾਦਰਾਂ, ਕਰਟਨਸ, ਤਮਾਮ ਚੀਜ਼ਾਂ ਦੀ ਖਰੀਦਦਾਰੀ ਵੀ ਹੁੰਦੀ ਹੈ। ਦੇਖੋ, ਸਮੇਂ ਦੇ ਹਿਸਾਬ ਦੇ ਨਾਲ ਜਿਹੜਾ ਹੈ ਉਹ ਲੋਕਾਂ ਦੀ ਜਿਹੜੀ ਹੈ ਕਹੀਏ ਕਿ ਉਹ ਸਾਰੀ ਚੀਜ਼ਾਂ ਬਦਲ ਰਹੀਆਂ ਨੇ, ਕਿ ਟ੍ਰੈਂਡ ਬਦਲ ਰਿਹਾ ਅਸੀਂ ਕਹਿ ਸਕਦੇ ਹਾਂ। ਇਸ ਕਰਕੇ ਲੋਕ ਜਿੱਥੇ ਇੱਕ ਪਾਸੇ ਭਾਂਡੇ ਖਰੀਦਦੇ ਤੇ ਹੋਰ ਜਿਹੜਾ ਘਰ ਦਾ ਅਜਿਹਾ ਸਮਾਨ ਜਿਹੜਾ ਕਿ ਜ਼ਰੂਰੀ ਹੈ, ਜਿਹੜਾ ਕਿ ਕਹੀਏ ਕਿ ਆਪਣੇ ਘਰ ਦੇ ਵਿੱਚ ਇਸਤੇਮਾਲ ਕਰਨਾ ਹੈ, ਚਾਹੇ ਅਪਲਾਈਐਂਸਸ ਦੀ ਗੱਲ ਕਰੀਏ ਤੇ ਉਹ ਤਮਾਮ ਚੀਜ਼ਾਂ ਜਿਹੜੀ ਹੈ ਉਹ ਵਿਕ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਦੀਵੇ, ਕੈਂਡਲਸ, ਲਾਈਟਸ, ਬੱਚਿਆਂ ਦੇ ਲਈ ਜਿਹੜੇ ਖਿਡੌਣੇ ਨੇ ਉਹ, ਇਸ ਤੋਂ ਇਲਾਵਾ ਜਿਹੜੇ ਹੈ ਕੈਂਡਲਸ ਦੇ ਲਈ ਕੈਂਡਲ ਸਟੈਂਡ, ਲੋਕ ਕਿਉਂਕਿ ਅੱਜਕੱਲ੍ਹ ਲੋਕ ਫੈਂਸੀ ਕੈਂਡਲ ਸਟੈਂਡ ਜਿਹੜਾ ਉਹ ਪਸੰਦ ਕਰਦੇ, ਇਸ ਕਰਕੇ ਲੋਕ ਉਸ ਦੀ ਵੀ ਕਾਫੀ ਜ਼ਿਆਦਾ ਖਰੀਦਦਾਰੀ ਕਰ ਰਹੇ। ਤੇ ਇੱਥੇ ਅਲੱਗ-ਅਲੱਗ ਕਹੀਏ ਕਿ ਡਿਜ਼ਾਈਨ ਦੇ ਇੱਥੇ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਕਿ ਕੈਂਡਲ ਸਟੈਂਡ ਆਏ ਹੋਏ ਨੇ। ਅੱਜ ਕੱਲ੍ਹ ਜਿਹੜਾ ਟ੍ਰੈਂਡ ਚੱਲ ਰਿਹਾ ਤੇ ਉਸ ਦੇ ਹਿਸਾਬ ਨਾਲ ਖਰੀਦਦਾਰੀ ਕਰਦੇ ਨੇ। ਤੇ ਇਸ ਤਰ੍ਹਾਂ ਲੈਂਪਸ ਹੈ ਉਹ ਵੀ ਕਾਫੀ ਜ਼ਿਆਦਾ ਅਲੱਗ ਆਈਟਮਸ, ਕਿਉਂਕਿ ਲੋਕ ਗਿਫਟ ਗਿਫਟ ਵਾਸਤੇ ਵੀ ਜਿਹੜਾ ਹੈ ਉਹ ਨਾਲ ਲੈ ਕੇ ਜਾਂਦੇ ਨੇ। ਤੇ ਰੌਣਕਾਂ ਮਾਰਕੀਟ ਦੀ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਇਹ ਸਿਰਫ ਅਸੀਂ ਕਹੀਏ ਕਿ ਬਾਈ ਦਾ ਇੱਕ ਇੱਕ ਮਾਰਕੀਟ ਦੀ, ਬਾਈ ਡੀ ਦੀ ਜਿਹੜੀ ਮਾਰਕੀਟ ਹੈ ਉਸ ਦਾ ਇੱਕ ਪਾਸਾ ਹੈ। ਜੇ ਤੁਸੀਂ ਦੇਖੋਗੇ ਪੂਰੀ ਮਾਰਕੀਟ ਜਿਹੜੀ ਹੈ ਉਹ ਇਸੇ ਤਰੀਕੇ ਨਾਲ ਸੋਹਣੀ ਸਜੀ ਹੋਈ ਹੈ ਤੇ ਲੋਕ ਖਰੀਦਦਾਰੀ ਕਰਨ ਦੇ ਲਈ ਵੀ ਪਹੁੰਚ ਰਹੇ ਨੇ ਤੇ ਖਰੀਦ ਵੀ ਰਹੇ ਨੇ। Ma'am, happy Dhanteras.
Happy Dhanteras. अभी ले रहे हैं जस्ट। <laughs>
ਮਾਰਕੀਟ ਦੀ ਰੌਣਕ ਕਿਵੇਂ ਲੱਗ ਰਹੀ ਹੈ?
बहुत अच्छी लग रही है।
ਤੇ ਕੀ ਲੈਣ ਆਏ ਹੋ ਵੈਸੇ ਖਾਸ ਕੋਈ ਕੀ ਕੀ ਪਸੰਦ ਆ ਰਿਹਾ ਇਹਨਾਂ ਵਿੱਚ?
यहाँ पे पसंद है, डेकोरेशन का मटेरियल बहुत अच्छा है, वो बहुत अच्छा लग रहा है, यूनिक सा है।
ਪ੍ਰਾਈਸਿਸ ਦੀ ਗੱਲ ਕਰੀਏ ਮੈਮ, ਇਸ ਵਾਰੀ ਚੀਜ਼ਾਂ ਦੇ ਪ੍ਰਾਈਸ ਕਿਵੇਂ ਸੀ?
प्राइसेस जस्ट अभी आए हैं, बट यहाँ तो रीजनेबल ही लगे मुझे। यहाँ पे अगर मैं देख बात करूँ तो ठीक है, रीजनेबल है।
ਤੇ ਅ, ਬਾਕੀ ਸ਼ਾਪਿੰਗ ਹੋ ਗਈ?
शॉपिंग अभी स्टार्ट करी है हमने, <laughs> अभी तो जस्ट हम एंटर ही हुए हैं, अभी तो जाएंगे आगे।
ਤੇ ਦੇਖੋ, ਜਿਹੜੇ ਅ, ਲੋਕ ਹੈ ਉਹ ਇੱਥੇ ਪਹੁੰਚ ਰਹੇ ਨੇ। ਹਾਲਾਂਕਿ ਮੈਂ ਜਿਸ ਤਰੀਕੇ ਨਾਲ ਪਹਿਲਾਂ ਵੀ ਕਿਹਾ, ਲੋਕਾਂ ਨੂੰ ਜੋ ਚੀਜ਼ ਪਸੰਦ ਹੈ ਉਹੀ ਲਈ ਜਾ ਰਹੀ ਹੈ। Sir, happy Dhanteras.
Hi, happy Dhanteras.
ਕੀ ਲੈ ਰਹੇ ਹੋ sir?
Just shopping, regular stuff, Diwali stuff.
ਅੱਛਾ, ਕੀ ਕੀ ਸਟੱਫ ਇਸ ਵਾਰ ਡਿਫਰੈਂਟ ਲੱਗ ਰਿਹਾ ਹੈ ਅ, ਵੈਸੇ ਬਾਕੀ?
Yeah, I am from Delhi. I am here for the first time, तो
ਤੇ ਦਿੱਲੀ ਦੀ ਤਾਂ ਅਲੱਗ ਤਰੀਕੇ ਨਾਲ ਹੁੰਦੀ ਹੈ, ਤੇ ਚੰਡੀਗੜ੍ਹ ਦੀ ਦੱਸੋ ਕੀ ਕੁਝ ਆਈਟਮਸ ਕਿਵੇਂ ਲੱਗ ਰਿਹਾ ਇੱਥੇ ਮਾਰਕੀਟ ਸਜੀ ਹੋਈ ਹੈ?
uh, थोड़ा lively माहौल है ज़्यादा। Markets are lit up, people are cheering, so shopping is there. Delhi, you know, this time a lot of pollution is there in Delhi. So now it is better here to be in Chandigarh and celebrating Diwali here. Yeah, yeah, yeah.
So this Diwali ਤੁਸੀਂ ਇੱਥੇ ਹੀ ਹੋ? ਅੱਛਾ, ਅ, ਨਵੀਂ ਚੀਜ਼ਾਂ ਕੀ ਲੱਗੀਆਂ ਮਾਰਕੀਟ ਦੇ ਵਿੱਚ? ਤੁਸੀਂ ਘੁੰਮੇ ਹੋ ਹਾਲੇ?
हाँ हाँ मैं थोड़ा ਘੁੰਮਿਆ, but I think my sister can talk more about what is new in the market, ਕਿਉਂਕਿ ਮੈਨੂੰ ਜ਼ਿਆਦਾ ਆਈਡੀਆ ਨਹੀਂ ਹੈ। She can help.
ਕੋਈ ਕੋਈ ਸੋਚ ਕੇ ਨਹੀਂ ਆਏ ਹੋ ਕਿ ਕੀ ਲੈਣਾ ਇਸ ਵਾਰ?
Shopping ਕਰੀ ਸੀ, ਕੁਝ ਟ੍ਰੈਡੀਸ਼ਨਲ ਕੁੜਤੇ ਵਗੈਰਾ ਲੈਣੇ ਸੀ, ਉਹ ਅਸੀਂ ਲੈ ਲਏ, ਮਾਲ ਤੋਂ ਹੀ ਲੈ ਲਏ ਸੀ। We went to Elante, ਤਾਂ ਉੱਥੋਂ ਲੈ ਲਏ ਸੀ। ਇੱਥੇ ਥੋੜਾ ਰੈਗੂਲਰ ਸ਼ਾਪਿੰਗ, ਸਜਾਵਟ ਦਾ ਸਮਾਨ ਲੈਣ ਆਏ ਹਾਂ, so that is going on. Yeah, happy Diwali to you.
Happy Diwali. ਯਾ ਤੇ ਅ, ਦੇਖੋ, ਅ, ਅ, ਜਿਸ ਜਿਸ ਤਰੀਕੇ ਨਾਲ ਇਹ ਦਿੱਲੀ ਤੋਂ ਆਏ ਨੇ, ਕਹਿੰਦੇ ਉੱਥੇ ਬੜਾ ਪੋਲਿਊਸ਼ਨ ਹੈ ਤੇ ਇੱਥੇ ਦੀਵਾਲੀ ਸੈਲੀਬ੍ਰੇਟ ਕਰਨੀ ਹੈ। ਇਸ ਤੋਂ ਇਲਾਵਾ ਤੁਸੀਂ ਦੇਖੋ ਕਿ ਇੱਥੇ ਅ, ਅਲੱਗ-ਅਲੱਗ ਤਰੀਕੇ ਦੇ ਦੀਵੇ ਅ, ਤੇ ਇਸ ਤੋਂ ਇਲਾਵਾ ਭਗਵਾਨ ਦੀ ਜਿਹੜੀ ਮਿੱਟੀ ਦੀ ਮੂਰਤੀਆਂ ਹੈ ਉਹ ਵੀ ਇੱਥੇ ਰੱਖੀਆਂ ਹੋਈਆਂ ਨੇ, ਕਿਉਂਕਿ ਲੋਕ ਪੂਜਾ ਵੀ ਕਰਦੇ ਹੈ ਅ, ਭਗਵਾਨ ਦੀ, ਇਸ ਕਰਕੇ ਲੈ ਕੇ ਆਉਂਦੇ ਨੇ।
ਜੀ।
Hello ma'am, happy Dhanteras.
Thank you, same to you.
Ma'am, ਕੀ ਅ, ਲੈ ਰਹੇ ਹੋ ਇਸ ਵਾਰ ਧਨਤੇਰਸ?
हाँ, मैंने भी एक चांदी का कॉइन लिया है एंड लक्ष्मी गणेश लिए हैं, कुबेर भगवान जी लिए हैं।
ਉੱਤੇ ਪਾ ਦੋ ਨਾ।
हाँ जी।
ਅੱਛਾ ਮੈਮ, ਇਸ ਵਾਰ ਸੋਨੇ ਚਾਂਦੀ ਦੇ ਰੇਟ ਕਾਫੀ ਜ਼ਿਆਦਾ ਹਾਈ ਹੋ ਗਏ ਨੇ,
हाँ बिल्कुल।
ਤੇ ਬਾਕੀ ਚੀਜ਼ਾਂ ਦੇ ਰੇਟ ਕਿਵੇਂ ਦੇ ਨੇ?
आपको पता ही है, अगर सोना चांदी इतना हाई रेट पे है तो ऑब्वियसली जो मूर्तियां हम पहले fifty fifty hundred hundred rupees की लेते थे, आज वो थ्री थ्री हंड्रेड की हुई हुई हैं, तो महंगाई तो है।
ਪਰ ਦੀਵਾਲੀ ਮਨਾਣੀ ਜ਼ਰੂਰੀ ਹੈ।
बिल्कुल, दिवाली मनानी जरूरी है, उसमें कोई कॉम्प्रोमाइज़ नहीं है।
ਤੇ ਮਾਹੌਲ ਕਿੱਦਾਂ ਦਾ ਲੱਗ ਰਿਹਾ ਹੈ ਸੈਕਟਰ ਬਾਈ ਦੇ ਵਿੱਚ?
क्राउडेड है बट लास्ट टाइम से थोड़ा कम है। अब I don't know कि मतलब इतना क्राउड कम क्यों है, अदरवाइज तो यहाँ पे मतलब इतना क्राउड होता था कि पैर रखने की भी जगह नहीं होती थी। हाँ जी, इस बार कम है।
ਘੱਟ ਲੱਗ ਰਿਹਾ ਹੈ। Happy Diwali ma'am.
Thank you, same to you.
ਤੇ ਅ, ਅ, ਦੇਖੋ, ਇੱਥੇ ਜਿਹੜੇ ਲੋਕ ਨੇ ਉਹ ਪਹੁੰਚ ਰਹੇ ਨੇ। ਹਾਲਾਂਕਿ ਇਹਨਾਂ ਦਾ ਕਹਿਣਾ ਹੈ ਕਿ ਪਿਛਲੀ ਵਾਰ ਜ਼ਿਆਦਾ ਰੌਣਕਾਂ ਸੀਗੀਆਂ, ਲੇਕਿਨ ਇਸ ਵਾਰ ਘੱਟ ਹੈ। ਇਸ ਤੋਂ ਇਲਾਵਾ ਰੰਗੋਲੀ ਦਾ ਸਮਾਨ, ਅ, ਕਿਉਂਕਿ ਜ- ਜਿਸ ਦਿਨ ਲੋਕ ਆਪਣਾ ਘਰ ਸਜਾਉਂਦੇ ਨੇ, ਅ, ਜ- ਦੀਵਾਲੀ ਵਾਲੇ ਦਿਨ, ਛੋਟੀ ਦੀਵਾਲੀ ਹੁੰਦੀ ਹੈ, ਉਸ ਤੋਂ ਅਗਲੇ ਦਿਨ ਜਿਹੜਾ ਉਹ ਰੰਗੋਲੀ ਦਾ ਸਮਾਨ ਵੀ ਇੱਥੇ ਰੱਖਿਆ ਹੋਇਆ ਤੇ ਉਹ ਵੀ ਲੋਕ ਖਰੀਦਦਾਰੀ ਕਰਦੇ। ਤੇ ਨਵੀਂ ਚੀਜ਼ਾਂ, ਕਿਹਾ ਇਹ ਜਾਂਦਾ ਹੈ ਕਿ ਨਵੀਂ ਚੀਜ਼ਾਂ ਦੇ ਨਾਲ, ਕਿਉਂਕਿ ਜਦੋਂ ਮਾਂ ਲਕਸ਼ਮੀ ਦੀ ਪੂਜਾ ਕਰਨੀ ਹੈ ਤੇ ਮਾਂ ਲਕਸ਼ਮੀ ਨੂੰ ਹਰ ਇੱਕ ਚੀਜ਼ ਨਵੀਂ ਜਿਹੜੀ ਹੈ ਉਹ ਪਸੰਦ ਹੈ। ਇਸ ਕਰਕੇ ਘਰ ਦੀ ਜਦੋਂ ਸਜਾਵਟ ਹੁੰਦੀ ਤੇ ਨਵੀਂ ਚੀਜ਼ਾਂ ਜਿਹੜੀ ਉਹ ਅ, ਲੈ ਕੇ ਆਉਂਦੇ ਨੇ ਲੋਕ ਤੇ ਖਰੀਦਦਾਰੀ ਵੀ ਕਰਦੇ ਨੇ। ਅ, ਲੋਕਾਂ ਨੂੰ ਹੁਣ ਅੱਜ ਦੇ ਟ੍ਰੈਂਡ ਦੇ ਨਾਲ ਅ, ਉਹ ਜਿਹੜੀ ਹੈ ਸਮਾਨ ਖਰੀਦਦੇ ਨੇ। Hello ma'am, happy Dhanteras. ਤੇ ਮੈਮ ਨੇ ਟ੍ਰੈਡੀਸ਼ਨਲ ਝਾੜੂ ਲਿੱਤਾ ਹੈ ਜਿਹੜਾ ਕਿ ਲੈਣਾ ਚਾਹੀਦਾ।
हाँ जी जी मैम।
ਅੱਛਾ, ਤੁਸੀਂ ਮੈਨੂੰ ਪਹਿਲੇ ਦੇਖਿਓ ਜਿਨ੍ਹਾਂ ਨੇ ਝਾੜੂ ਲਿੱਤਾ, ਨਹੀਂ ਤਾਂ ਕੋਈ ਨਹੀਂ ਲੈ।
मेरे को भी एक ही मिला, दो लेने चाहिए ना।
हाँ जी, हाँ जी।
ਅੱਛਾ, ਇਹ ਤੁਹਾਨੂੰ ਪਤਾ ਹੈ ਕਿ ਅ, ਮਤਲਬ ਇਸ ਇਸ ਸੋਨਾ ਚਾਂਦੀ ਤਾਂ ਲੋਕ ਲੈਂਦੇ, ਬਰਤਨ ਵੀ ਲੈਂਦੇ, ਲੇਕਿਨ ਝਾੜੂ ਵੀ ਜ਼ਰੂਰੀ ਹੈ। ਕਿਉਂ ਕਿਉਂ ਲੈਂਦੇ?
मैम, इसकी पूजा करनी चाहिए आज तो। हाँ जी।
ਹੋਰ ਕੀ ਲਿੱਤਾ ਤੁਸੀਂ? ਕਾਫੀ ਸਮਾਨ ਲੈ ਕੇ
हाँ जी, हाँ जी, ਕੋਈ ਦੀਵੇ ਲਏ, ਹਰ, ਹਰ ਇੱਕ ਸਮਾਨ ਲੈ ਲਿਆ ਦੀਵਾਲੀ ਦਾ। हाँ जी।
ਆਏ ਹੋ?
ਜੀ ਪੂਜਾ, ਤੁਸੀਂ ਆਪਣੀ ਗੱਲਬਾਤ ਜਾਰੀ ਰੱਖੋ, ਹੋਰ ਐਕਸਪਲੋਰ ਕਰੋ ਬਾਜ਼ਾਰ ਨੂੰ।
ਥਰਟੀ ਨਾਈਨ।
ਤੁਹਾਡੇ ਕੋਲ ਦੁਬਾਰਾ ਅਸੀਂ ਵਾਪਸ ਆਉਂਦੇ ਹਾਂ। ਇੱਕ ਵਾਰ ਅਸੀਂ three B to Mohali ਦਾ ਵੀ ਰੁਖ ਕਰਦੇ ਹਾਂ। ਸਾਡੇ ਸਹਿਯੋਗੀ ਜਾਨਮੀਤ ਕੌਰ ਸਾਡੇ ਨਾਲ ਇਸ ਵਕਤ ਜੁੜੇ ਹੋਏ ਨੇ। ਜਾਨਮੀਤ, three B to we sector ਬਾਈ ਦੀ ਮਾਰਕੀਟ ਵਾਂਗ ਜਿਹੜੀ ਆ ਉਹ ਆਮ ਤੌਰ ਤੇ ਉੱਥੇ ਵੀ ਚਹਿਲ ਪਹਿਲ ਰਹਿੰਦੀ ਹੈ ਸ਼ਾਮ ਨੂੰ, ਤਾਂ ਜਿਹੜੇ ਇਸ ਵਕਤ ਅੱਜ ਕੀ ਕਿਹੋ ਜਿਹੀਆਂ ਰੌਣਕਾਂ ਨੇ, ਲੋਕ ਕਿਹੋ ਜਿਹੀ ਖਰੀਦਦਾਰੀ ਕਰ ਰਹੇ ਨੇ three B to ਦੇ ਵਿੱਚ?
ਜੀ ਬਿਲਕੁਲ, ਥ੍ਰੀ ਬੀ ਟੂ ਦੇ ਵਿੱਚ ਮਾਹੌਲ ਜਿਹੜਾ ਹੈ ਹਮੇਸ਼ਾ ਹੀ ਬਣਿਆ ਰਹਿੰਦਾ ਹੈ, ਪਰ ਅੱਜ ਧਨਤੇਰਸ ਦੇ ਮੌਕੇ ਤੇ ਇੱਥੇ ਕਾਫੀ ਰੌਣਕਾਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਰਹੀਆਂ ਨੇ। ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਦੀ ਖਰੀਦਦਾਰੀ ਲੋਕ ਕਰਦੇ ਨਜ਼ਰ ਆ ਰਹੇ ਨੇ। ਜਿੱਥੇ ਕਿ ਕਿਹਾ ਜਾਂਦਾ ਹੈ ਵੀ ਧਨਤੇਰਸ ਵਾਲੇ ਦਿਨ ਸੋਨਾ ਤੇ ਚਾਂਦੀ ਯਾਨੀ ਕਿ ਗਹਿਣੇ ਖਰੀਦਣੇ ਚਾਹੁੰਦੇ ਚਾਹੀਦੇ ਨੇ, ਉੱਥੇ ਕਾਫੀ ਲੋਕ ਭਾਂਡਿਆਂ ਨਾਲ ਤੇ ਆਪਣੇ ਘਰ ਦੀ ਸਜਾਵਟ ਦੀਆਂ ਚੀਜ਼ਾਂ ਦੇ ਨਾਲ ਵੀ ਧਨਤੇਰਸ ਮਨਾਉਂਦੇ ਨੇ। ਇਸੇ ਤਰ੍ਹਾਂ ਥ੍ਰੀ ਬੀ ਟੂ ਦੇ ਵਿੱਚ ਜਿੱਥੇ ਅਸੀਂ ਮੌਜੂਦ ਆ, ਕਾਫੀ ਸਜਾਵਟ ਦਾ ਸਮਾਨ, ਕਾਫੀ ਤਰ੍ਹਾਂ ਦਾ ਸਮਾਨ ਜਿਹੜਾ ਇੱਥੇ ਖਾਣੇ ਪੀਣੇ ਦਾ, ਸ਼ਾਪਿੰਗ ਦਾ ਕਾਫੀ ਸਮਾਨ ਦੇਖਣ ਨੂੰ ਮਿਲ ਰਿਹਾ ਹੈ। ਜੇਕਰ ਗੱਲ ਕਰੀਏ ਧਨਤੇਰਸ ਦੀ ਤਾਂ ਉੱਥੇ ਕਹਾਣੀ ਜਿਹੜੀ ਸ਼ੁਰੂ ਹੁੰਦੀ ਹੈ ਉਹ ਬਹੁਤ ਸਾਲਾਂ ਤੋਂ ਧਨਤੇਰਸ ਮਨਾਇਆ ਜਾਂਦਾ ਹੈ ਤੇ ਇਹ ਕਿਹਾ ਜਾਂਦਾ ਹੈ ਵੀ ਨਵੀਂ ਚੀਜ਼ਾਂ ਦੀ ਸ਼ੁਰੂਆਤ ਜਿਹੜੀ ਹੈ ਉਹ ਧਨਤੇਰਸ ਤੇ ਕਰਨੀ ਸ਼ੁਭ ਮੰਨੀ ਜਾਂਦੀ ਹੈ। ਪਰ ਜੇਕਰ ਗੱਲ ਕਰੀਏ ਹੁਣ ਦੀ ਤਾਂ ਕਾਫੀ ਤਰ੍ਹਾਂ ਦੇ ਟ੍ਰੈਂਡ ਬਣ ਗਏ ਨੇ, ਸੋਨਾ ਚਾਂਦੀ ਦੇ ਟ੍ਰੈਂਡ ਬਣ ਗਏ ਨੇ, ਲੋਕ ਨਵੀਆਂ ਚੀਜ਼ਾਂ ਲੈਣ ਦੀ ਕੋਸ਼ਿਸ਼ ਕਰਦੇ ਨੇ। ਹਾਲਾਂਕਿ ਕਿਹਾ ਜਾਂਦਾ ਵੀ ਜੇ ਇੱਕ ਝਾੜੂ ਵੀ ਖਰੀਦ ਲਿਆ ਜਾਏ ਉਹ ਵੀ ਬੇਹੱਦ ਮਹੱਤਤਾ ਰੱਖਦਾ ਹੈ। ਹਾਲਾਂਕਿ ਇੱਥੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਦੇ ਨਾਲ ਲੋਕ ਆਪਣਾ ਇਹ ਤਿਉਹਾਰ ਮਨਾਉਂਦੇ ਨਜ਼ਰ ਆ ਰਹੇ ਨੇ। ਜੇਕਰ ਗੱਲ ਕਰੀਏ ਧਨਤੇਰਸ ਦੀ ਤਾਂ ਇਹ ਜਿਹੜਾ ਤਿਉਹਾਰ ਹੈ ਇਹ ਦੀਵਾਲੀ ਦੀ ਸ਼ੁਰੂਆਤ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਤੋਂ ਬਾਅਦ ਪੰਜ ਜਿਹੜੇ ਹੋਰ ਵੱਡੇ ਤਿਉਹਾਰ ਨੇ ਦੀਵਾਲੀ ਦੇ ਉਹ ਮਨਾਏ ਜਾਂਦੇ ਨੇ। ਇੱਥੇ ਜੇਕਰ ਆਪਾਂ ਗੱਲ ਕਰੀਏ ਲੋਕਾਂ ਦੀ ਤਾਂ ਜਿਹੜਾ ਰਸ਼ ਹੈ, ਜਿਹੜਾ ਥ੍ਰੀ ਬੀ ਟੂ ਦੇ ਵਿੱਚ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ, ਇਹ ਲਗਾਤਾਰ ਪੂਰਾ ਸਾਲ ਦੇਖਣ ਨੂੰ ਮਿਲਦੀਆਂ ਨੇ। ਪਰ ਇਸ ਵੇਲੇ ਕਾਫੀ ਤਰ੍ਹਾਂ ਦੇ ਪੰਡਾਲ ਲਗਾਏ ਗਏ ਨੇ ਜਿੱਥੇ ਕਿ ਲੋਕ ਨਵੀਆਂ-ਨਵੀਆਂ ਚੀਜ਼ਾਂ ਦੀ, ਆਪਣੇ ਘਰ ਦੇ ਸਜਾਵਟ ਦੇ ਸਮਾਨ ਦੀਆਂ ਵੀ ਖਰੀਦਦਾਰੀ ਕਰਦੇ ਨਜ਼ਰ ਆ ਰਹੇ ਨੇ। ਇੱਥੇ ਹੀ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੀ ma'am, happy Dhanteras.
Thank you, same to you.
So ਤੁਸੀਂ ਕਿਸ ਚੀਜ਼ ਦੀ ਖਰੀਦਦਾਰੀ ਕਰ ਰਹੇ ਹੋ For Diwali?
For Diwali.
ਸੋ ਤੁਸੀਂ ਧਨਤੇਰਸ ਦੀ ਕਿਵੇਂ ਮਨਾਇਆ, ਪੂਰਾ ਦਿਨ ਕੀ ਕਰਿਆ?
Yeah. ਅਸੀਂ ਸੈਲੀਬ੍ਰੇਟ ਨਹੀਂ ਕਰਦੇ ਧਨਤੇਰਸ।
ਧਨਤੇਰਸ ਸੈਲੀਬ੍ਰੇਟ ਨਹੀਂ ਕਰਦੇ ਜੀ। ਇਹ ਵੀ ਇੱਕ ਤਰ੍ਹਾਂ ਦਾ ਮੰਨਿਆ ਜਾਂਦਾ ਵੀ ਪੰਜਾਬ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਛੋਟੀ ਦੀਵਾਲੀ, ਵੱਡੀ ਦੀਵਾਲੀ ਮਨਾਈ ਜਾਂਦੀ ਹੈ। ਪਰ ਜੇਕਰ ਧਨਤੇਰਸ ਦੀ ਗੱਲ ਕਰੀਏ ਤਾਂ ਸੋਨਾ ਚਾਂਦੀ ਦੀ ਖਰੀਦਦਾਰੀ ਕਾਫੀ ਹੱਦ ਤੱਕ ਕੀਤੀ ਜਾਂਦੀ ਹੈ। ਇੱਥੇ ਆਪਾਂ ਦੇਖ ਸਕਦੇ ਹਾਂ ਕਿਵੇਂ ਨਵੇਂ ਕੱਪੜੇ ਮੌਜੂਦ ਨੇ, ਨਵੇਂ ਕੱਪੜੇ, ਚਾਦਰਾਂ, ਘਰ ਦਾ ਸਮਾਨ, ਹਰ ਤਰ੍ਹਾਂ ਦੀ ਚੀਜ਼ਾਂ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ।
ਜੀ ਜੀ ਜਾਨਮੀਤ, ਤੁਸੀਂ ਲਗਾਤਾਰ ਜਿਹੜੀਆਂ ਹੋਰ ਐਕਸਪਲੋਰ ਕਰੋ ਥ੍ਰੀ ਬੀ ਟੂ, ਅਸੀਂ ਵਾਪਸ ਤੁਹਾਡੇ ਤੋਂ ਆਵਾਂਗੇ। ਇੱਕ ਵਾਰ ਆਪਣੇ ਦਰਸ਼ਕਾਂ ਨੂੰ ਅਸੀਂ ਅੰਮ੍ਰਿਤਸਰ ਲੈ ਚੱਲਦੇ ਹਾਂ, ਸਾਡੇ ਸਹਿਯੋਗੀ ਹਰਮੀਤ ਸਿੰਘ ਜੁੜੇ ਨੇ। ਅੰਮ੍ਰਿਤਸਰ ਦੇ ਬਾਜ਼ਾਰਾਂ ਦੇ ਵਿੱਚ ਕਿਹੋ ਜਿਹੀ ਰੌਣਕ ਹੈ, ਅੰਮ੍ਰਿਤਸਰ ਤੋਂ ਜਾਣਦੇ ਹਾਂ। ਹਰਮੀਤ, ਇਸ ਵਕਤ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਕਿਹੋ ਜਿਹਾ ਮਾਹੌਲ ਹੈ ਧਨਤੇਰਸ ਦੇ ਮੌਕੇ ਤੇ?
ਸੋ ਜਰਮਨ, ਇਸ ਵੇਲੇ ਮੈਂ ਅੰਮ੍ਰਿਤਸਰ ਦੀ ਸਭ ਤੋਂ ਮਸ਼ਹੂਰ ਆਈਡੀਐਚ ਮਾਰਕੀਟ ਦੇ ਵਿੱਚ ਹਾਂ, ਜਿੱਥੇ ਮੈਂ ਚਹਿਲ ਪਹਿਲ ਦਿਖਾ ਰਿਹਾ ਔਰ ਇਸ ਮੌਕੇ ਲੋਕ ਖਰੀਦਦਾਰੀ ਕਰਦੇ ਨੇ, ਕਿਉਂਕਿ ਖਾਸ ਤੌਰ ਤੇ ਇਹ ਧਨਤੇਰਸ, ਦੀਵਾਲੀ ਅਜਿਹੇ ਜੋ ਤਿਉਹਾਰ ਨੇ, ਇਸ ਦਾ ਇੱਕ ਵੱਖਰਾ ਜਿਹੜਾ ਲੋਕ ਆਨੰਦ ਮਾਣਦੇ ਆ। ਔਰ ਨਾਲ ਹੀ ਨਾਲ ਇਹ ਜ਼ਰੂਰ ਅੰਮ੍ਰਿਤਸਰ ਸਾਹਿਬ ਨੂੰ ਇਹ ਵਰਦਾਨ ਹੈ ਕਿ ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ, ਔਰ ਖਾਸ ਤੌਰ ਤੇ ਦੇਸਾਂ ਵਿਦੇਸਾਂ ਤੋਂ ਲੋਕ ਇੱਥੇ ਦੀਵਾਲੀ ਦੇਖਣ ਵਾਸਤੇ ਆਉਂਦੇ ਆ। ਮੈਂ ਇਸ ਵੇਲੇ ਆਈਡੀਐਚ ਮਾਰਕੀਟ ਆ ਔਰ ਜਿਵੇਂ ਤੁਸੀਂ ਬਾਕੀ ਥਾਵਾਂ ਦੀ ਤਸਵੀਰਾਂ ਦਿਖਾਈਆਂ, ਇੱਕ ਤਸਵੀਰ ਇਹ ਵੀ ਦਿਖਾ ਦਈਏ ਕਿ ਇੱਥੇ ਲੋਕ ਵੱਖ-ਵੱਖ ਤਰ੍ਹਾਂ ਦੀ ਜਿਹੜੀ ਸ਼ਾਪਿੰਗ ਹੈ ਉਹ ਕਰ ਰਹੇ ਨੇ। ਕੋਈ ਬਰਤਨ ਲੈ ਰਿਹਾ ਧਨਤੇਰਸ ਤੇ, ਕੋਈ ਆਮ ਦੀਵਾਲੀ ਦੇ ਵਾਸਤੇ, ਘਰ ਦੀ ਸਜਾਵਟ ਵਾਸਤੇ, ਹੋਰ ਕਈ ਜੋ ਸਮਾਨ ਨੇ ਉਹ ਲੈਂਦੇ ਹੋਏ ਨਜ਼ਰ ਆ ਰਹੇ ਨੇ। ਸੋ ਫਿਲਹਾਲ ਇਸ ਵੇਲੇ ਦੀਆਂ ਇਹ ਖਾਸ ਤਸਵੀਰਾਂ ਨੇ, ਜਿੱਥੇ ਅਸੀਂ ਅਜਿਹੀਆਂ ਤਸਵੀਰਾਂ ਹਰ ਸਾਲ ਤਾਂ ਦੇਖਦੇ ਹੀ ਹਾਂ, ਪਰ ਹਰੇਕ ਸਾਲ ਰੌਣਕ ਜਿਹੜੀ ਹੁੰਦੀ ਹੈ ਉਹ ਬਿਲਕੁਲ ਵੱਖਰੀ ਤਰੀਕੇ ਦੀ ਨਜ਼ਰ ਆਉਂਦੀ ਹੈ। ਹਰ ਸਾਲ ਲੱਗਦਾ ਹੈ ਕਿ ਕੁਝ ਨਵਾਂ ਆ। ਸੋ ਤੁਹਾਡਾ ਨਾਮ ਕੀ ਹੈ ਜੀ?
ਦੁਪਿੰਦਰ ਸਿੰਘ ਬਾਵਾ।
ਸੋ ਇਸ ਵੇਲੇ ਜੋ ਰੌਣਕਾਂ ਨੇ ਦੀਵਾਲੀ ਦੀਆਂ, ਅੱਜ ਧਨਤੇਰਸ ਵੀ ਆ, ਲੋਕ ਖਰੀਦਦਾਰੀ ਕਰਦੇ ਆ ਵੱਖ-ਵੱਖ ਚੀਜ਼ਾਂ ਦੀ। ਸੋ ਕਿਵੇਂ ਦਾ ਮਾਰਕੀਟ ਦਾ ਮਾਹੌਲ ਹੈ?
ਸਰ, ਪਹਿਲਾਂ ਤਾਂ ਤੁਹਾਨੂੰ ਪੂਰੇ ਆਈਟੀਐਚ ਮਾਰਕੀਟ ਦੇ ਵੱਲੋਂ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਹੈਪੀ ਦੀਵਾਲੀ ਤੇ ਬੰਦੀ ਛੋੜ ਦਿਵਸ ਦੀ ਵਧਾਈਆਂ ਦਿੰਦੇ ਹਾਂ ਜੀ।
ਹੂੰ ਸੋ ਇਸ ਵੇਲੇ ਦੁਕਾਨ ਸਾਰੀਆਂ ਸਜੀਆਂ ਹੋਈਆਂ ਨੇ, ਮਾਰਕੀਟ 'ਚ ਕਿਵੇਂ ਦੀ ਰੌਣਕ ਹੈ ਔਰ ਇਸ ਸਾਲ ਕੁਝ ਫਰਕ ਹੈ ਪਿਛਲੇ ਸਾਲ ਨਾਲੋਂ ਕੋਈ?
ਸਰ ਨਹੀਂ, ਵੈਸੇ ਤਾਂ ਦੀਵਾਲੀ ਦਾ ਜਿਹੜਾ ਹੁੰਦਾ, ਕਹਿੰਦੇ ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ, ਤੇ ਦੀਵਾਲੀ ਦਾ ਫੈਸਟੀਵਲ ਬਹੁਤ ਵਧੀਆ ਚੱਲ ਰਿਹਾ, ਕਿਉਂਕਿ ਦੀਵਾਲੀ ਜਿਹੜੀ ਕੀ ਹੈ ਇਹ ਸ਼ਹਿਰੀ ਲੋਕ ਦਾ ਟਾਈਪ ਨਾਲ ਮਨਾਈ ਜਾਂਦੀ ਹੈ ਤੇ ਬਹੁਤ ਵਧੀਆ ਰੁਝਾਨ ਚੱਲ ਰਿਹਾ। ਕਸਟਮਰ ਦਾ ਵੀ ਅੱਛਾ ਰੁਝਾਨ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਕੋਲ ਫੋਟੋਜ਼ ਵਗੈਰਾ ਹੈਗੀਆਂ ਵਾ, ਸਿਹਰੇ ਵਗੈਰਾ ਹੈਗੇ ਨੇ ਤੇ ਬਹੁਤ ਵਧੀਆ ਰੂਟੀਨ ਦੇ ਨਾਲ ਇਹ ਚੱਲ ਰਹੇ ਨੇ।
ਬਿਲਕੁਲ। ਸੋ ਹੋਰ ਜੋ ਅਸੀਂ ਮਾਰਕੀਟ ਦੀ ਤਸਵੀਰ ਦਿਖਾ ਦਿੰਦੇ ਹਾਂ, ਜੋ ਇੱਥੇ ਖਰੀਦਦਾਰੀ ਦੇ ਵਾਸਤੇ ਮਹਿਲਾਵਾਂ ਵੀ ਜੋ ਪਹੁੰਚਦੀਆਂ ਨੇ, ਉਹਨਾਂ ਨਾਲ ਵੀ ਜੋ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਫਿਲਹਾਲ ਇਸ ਥਾਂ ਤੇ ਜੇ ਪਹੁੰਚੇ ਨੇ, ਦੀਵਾਲੀ ਦੀ ਸ਼ਾਪਿੰਗ ਕਰ ਰਹੇ ਨੇ। ਅੱਜ ਦੀਵਾਲੀ ਦੀ ਸ਼ਾਪਿੰਗ ਕਰਨ ਆਏ ਹੋ, ਫਿਲਹਾਲ ਧਨਤੇਰਸ ਵੀ ਹੈ, ਸੋ ਖਾਸ ਤੌਰ ਤੇ ਮਹਿਲਾਵਾਂ ਨੂੰ ਚਾਅ ਹੁੰਦਾ ਹੈ ਕਿ ਕੁਝ ਨਾ ਕੁਝ ਲਿਆ ਜਾਵੇ।
ਬਿਲਕੁਲ ਜੀ ਬਿਲਕੁਲ, ਬਹੁਤ ਚਾਅ ਹੈਗਾ ਸਾਨੂੰ। ਅਸੀਂ ਸਮਾਨ ਖਰੀਦਦੇ ਪਏ ਹਾਂ, ਲੈਂਦੇ ਪਏ ਹਾਂ। ਸਭ ਵਾਸਤੇ ਦੀਵਾਲੀ ਬਹੁਤ ਵਧੀਆ ਆਵੇ, ਖੁਸ਼ੀਆਂ ਵਾਲੀ ਆਵੇ, ਸਭ ਖੁਸ਼ ਰਹਿਣ।
ਅੰਮ੍ਰਿਤਸਰ ਦੀ ਦੀਵਾਲੀ ਵੈਸੇ ਸਭ ਤੋਂ ਖਾਸ।
ਅੰਮ੍ਰਿਤਸਰ ਦੀਵਾਲੀ ਵਰਗੀ ਕੋਈ ਦੀਵਾਲੀ ਨਹੀਂ। ਬਸ
ਅੱਜ ਧਨਤੇਰਸ ਤੇ ਕੀ ਕੀ ਲਿਆ ਫਿਰ ਤੁਸੀਂ ਔਰ ਮਾਰਕੀਟ ਵੀ ਆਏ ਹੋ?
ਆ ਆ ਗਏ ਹਾਂ ਬਸ ਹੁਣ ਭਾਵੇਂ ਵੱਜਣ ਰਾਤੀ ਦਸ ਤੇ ਭਾਵੇਂ ਵੱਜਣ ਬਾਰਾਂ, ਨਿਕਲ ਆਏ ਹਾਂ ਹੁਣ।
ਹਾਂ, ਇੱਥੇ ਮਤਲਬ ਪੂਰੀ ਸ਼ਾਪਿੰਗ ਕਰਕੇ ਜਾਓਗੇ?
ਪੂਰੀ ਸ਼ਾਪਿੰਗ ਕਰਕੇ ਜਾਵਾਂਗੇ।
ਸੋ ਜਰਮਨ ਨੇ ਇਹ ਚਾਅ ਜਿਹੜਾ ਦੇਖਿਆ ਜਾ ਸਕਦਾ ਹੈ, ਕਿਉਂਕਿ ਖਾਸ ਦੀਵਾਲੀ ਹੈ ਅੰਮ੍ਰਿਤਸਰ ਦੀ ਔਰ ਅਕਸਰ ਅੰਮ੍ਰਿਤਸਰ ਦੀ ਦੀਵਾਲੀ ਨੂੰ ਖਾਸ ਵੀ ਕਹਿੰਦੇ ਆ ਔਰ ਲੋਕ ਵੱਖ-ਵੱਖ ਥਾਵਾਂ ਤੋਂ ਅੰਮ੍ਰਿਤਸਰ ਸਾਹਿਬ ਦੀਵਾਲੀ ਦੇ ਵਾਸਤੇ ਜੋ ਪਹੁੰਚਦੇ ਨੇ। ਸੋ ਹੋਰ ਜੋ ਮਹਿਲਾਵਾਂ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਖਾਸ ਤੌਰ ਤੇ ਜ਼ਿਆਦਾ ਸ਼ੌਂਕ ਜੋ ਮਹਿਲਾਵਾਂ ਨੂੰ ਹੁੰਦਾ ਕਿ ਕੁਝ ਨਾ ਕੁਝ ਘਰ ਵਾਸਤੇ ਲਿਆ ਜਾਵੇ, ਸਜਾਵਟ ਦਾ ਸਮਾਨ ਜਾਂ ਬਾਕੀ ਹੋਰ ਸਮਾਨ ਜਿਹੜਾ ਉਹ ਜ਼ਰੂਰ ਲਿਆ ਜਾਵੇ। ਸੋ ਜਦੋਂ ਹੀ ਕੈਮਰਾ ਲਾਗੇ ਆਉਂਦਾ ਤਾਂ ਸਮਾਈਲ ਤਾਂ ਜ਼ਰੂਰ ਆ ਜਾਂਦੀ ਹੈ। ਅੱਜ ਸ਼ਾਪਿੰਗ ਕਰਨ ਆਏ ਹੋ, ਨਾਲ ਧਨਤੇਰਸ ਵੀ ਹੈ, ਬਾਕੀ ਦੀਵਾਲੀ ਦੀਆਂ ਵੀ ਤਿਆਰੀਆਂ ਚੱਲ ਰਹੀਆਂ।
ਹਾਂਜੀ ਹਾਂਜੀ, ਬਹੁਤ ਖੁਸ਼ੀ ਦੀ ਗੱਲ ਆ। ਸਾਲ ਬਾਅਦ ਤਿਉਹਾਰ ਆਉਂਦਾ ਹੈ, ਇਸ ਖੁਸ਼ੀ ਮਨਾਉਣ ਵਾਸਤੇ ਕਿ ਹਾਂ ਬਈ ਇਹ ਖੁਸ਼ੀਆਂ ਦੀ ਲਹਿਰ ਹੈ, ਕਿਉਂਕਿ ਦੁੱਖ ਦੇ ਦਿਨ ਬੜੇ ਨਿਕਲ ਗਏ ਨੇ ਪੰਜਾਬੀਆਂ ਵਾਸਤੇ ਖਾਸ ਕਰਕੇ, ਤੇ ਇਸ ਕਰਕੇ ਹੁਣ ਬਾਜ਼ਾਰ 'ਚ ਰੌਣਕ ਆਈ ਹੋਈ ਆ, ਵਧੀਆ ਲੱਗ ਰਿਹਾ, ਸੋਹਣਾ ਲੱਗ ਰਿਹਾ। Thank you ਜੀ। ਹਾਂਜੀ, ਅਜੇ ਤਾਂ ਸ਼ੁਰੂਆਤ ਹੋਈ ਆ, ਲਵਾਂਗੇ, ਹੁਣ ਸ਼ੁਰੂ ਹੋਏ ਆ।
ਹਾਂ, ਸੋ ਕੀ ਕੀ ਲਿਆ ਫਿਲਹਾਲ ਆਈਡੀਐਚ ਮਾਰਕੀਟ ਆਏ ਹੋ?
ਹਾਂਜੀ ਹਾਂਜੀ, ਲੋਕਲ ਹੀ ਆ, ਫਤਿਹਗੜ੍ਹ ਚੂੜੀਆਂ ਰੋਡ ਤੋਂ ਆ।
ਲੋਕਲ ਹੀ ਹੋ?
ਹਾਂਜੀ ਹਾਂਜੀ, ਠੀਕ ਹੈ।
ਬਿਲਕੁਲ। ਸੋ ਫਤਿਹਗੜ੍ਹ ਚੂੜੀਆਂ ਰੋਡ ਦੀ ਗੱਲ ਕਰਾਂ ਤਾਂ ਇੱਥੋਂ ਬਾਰਾਂ ਕਿਲੋਮੀਟਰ ਤੱਕ ਸਫ਼ਰ ਕਰਕੇ ਇੱਥੇ ਪਹੁੰਚੇ ਨੇ, ਕਿਉਂਕਿ ਆਈਡੀਐਚ ਮਾਰਕੀਟ ਖਾਸ ਕਹੀ ਜਾਂਦੀ ਹੈ। ਔਰ ਜੇ ਇੱਕ ਪਾਸੇ ਦੇਖੀਏ ਤਾਂ ਮਹਿਲਾਵਾਂ ਦੇ ਵਿੱਚ ਇਸ ਮੌਕੇ ਚਾਅ ਹੁੰਦਾ ਹੈ, ਔਰ ਨਾਲ ਹੀ ਨਾਲ ਮਹਿਲਾਵਾਂ ਨਾਲ ਜ਼ਰੂਰ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਬਾਕੀ ਜੋ ਇੱਥੇ ਖਰੀਦਦਾਰੀ ਕਰਨ ਦੇ ਵਾਸਤੇ ਆਏ ਨੇ। ਸੋ ਕਿਉਂਕਿ ਦੇਖਿਆ ਜਾਵੇ ਤਾਂ ਬਾਜ਼ਾਰਾਂ ਦੀ ਰੌਣਕ ਜਿਹੜੀ ਹੈ, ਧਨਤੇਰਸ ਹੈ, ਸਾਰੇ ਸ਼ਾਪਿੰਗ ਕਰਨ ਵਾਸਤੇ ਆ ਰਹੇ ਆ।
ਬਹੁਤ ਜੀ ਬਹੁਤ ਜ਼ਿਆਦਾ ਰੌਣਕ ਹੈ, ਬਹੁਤ ਜ਼ਿਆਦਾ ਬਾਜ਼ਾਰ ਰੌਣਕ ਹੈ।
ਪਿਛਲੇ ਸਾਲ ਨਾਲੋਂ ਜ਼ਿਆਦਾ ਜੀ।
ਹਾਂਜੀ ਹਾਂਜੀ, ਪਿਛਲੇ ਸਾਲ ਨਾਲੋਂ ਜ਼ਿਆਦਾ, ਬਹੁਤ ਜ਼ਿਆਦਾ ਚੰਗੀ ਰੌਣਕ ਹੈ ਬਾਜ਼ਾਰ ਵਿੱਚ।
ਬਿਲਕੁਲ। ਸੋ ਧਨਤੇਰਸ ਹੈ ਤੇ ਕਈ ਲੋਕ ਜ਼ਰੂਰ ਬਰਤਨ ਵੀ ਲੈਂਦੇ ਨੇ, ਨਾਲ ਵੱਖ-ਵੱਖ ਚੀਜ਼ਾਂ ਲੈਂਦੇ ਨੇ। ਧਨਤੇਰਸ ਹੈ ਜੀ, ਕਾਫੀ ਲੋਕ ਸ਼ਾਪਿੰਗ ਕਰਨ ਵਾਸਤੇ ਆਉਂਦੇ ਨੇ। ਸੋ ਹਲਕੀ ਹਲਕੀ ਥੋੜੀ ਸਮਾਈਲ ਵੀ ਆ ਗਈ ਹੈ।
ਹਾਂਜੀ, ਰੌਣਕ ਤਾਂ ਬਹੁਤ ਵਧੀਆ ਜੀ, ਪੂਰਾ ਰੌਣਕ ਲੱਗੀ ਹੋਈ ਹੈ।
ਕਿਵੇਂ ਦੀ ਰੌਣਕ ਹੈ ਜੀ?
ਲੋਕ ਬਹੁਤ ਰਿਸਪੌਂਸ ਦੇ ਰਹੇ ਹੈ, ਦੀਵਾਲੀ ਦਾ ਪੂਰਾ ਉਤਸ਼ਾਹ ਹੈ।
ਅੱਜ ਧਨਤੇਰਸ ਵੀ ਹੈ, ਬਰਤਨ ਵੀ ਕੀ ਲੈਂਦੇ?
ਹਾਂਜੀ, ਬਰਤਨ, ਸਟੀਲ ਦੀ ਡੱਬੀਆਂ, ਬਰਤਨ, ਪੈਨ ਵਗੈਰਾ, ਜੋ ਉਹਨਾਂ ਨੂੰ ਨੈਸੈਸਰੀ ਹੁੰਦੀ ਘਰ ਲੈ ਜਾਂਦੇ ਨੇ। ਬਾਕੀ ਬਹੁਤ ਵਧੀਆ ਜੀ।
ਜੀ ਹਰਮੀਤ, ਤੁਸੀਂ ਆਪਣੀ ਗੱਲਬਾਤ ਜਾਰੀ ਰੱਖੋ। ਇਹ ਜਿਹੜੀ ਖੁਸ਼ੀ ਹੈ, ਇਹ ਸੁੱਖ ਸਮਰਿੱਧੀ ਦੀ ਜਿਹੜੀ ਨਿਸ਼ਾਨੀ ਆ, ਤਾਂ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਜਿਹੜਾ ਹੈ ਦੀਵਾਲੀ ਦਾ ਤਿਉਹਾਰ ਜਿਹੜਾ ਸ਼ੁਰੂ ਹੋ ਚੁੱਕਾ ਹੈ ਧਨਤੇਰਸ ਦੇ ਨਾਲ, ਤੇ ਸਾਰਿਆਂ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਤੇ ਜਿਹੜਾ ਆ ਉਹ ਖੁਸ਼ੀਆਂ ਲੈ ਕੇ ਆਵੇ। ਤਾਂ ਇਹ ਸੁੱਖਾਂ ਦੀ ਦੀਵਾਲੀ ਹੋ ਨਿਬੜੇ, ਪੂਰਾ ਸਾਲ ਸੁੱਖ ਸ਼ਾਂਤੀ ਨਾਲ ਨਿਕਲੇ। ਰੁਖ ਕਰਦੇ ਹਾਂ ਮੋਹਾਲੀ ਦੇ ਫੇਜ਼ ਸੱਤ ਦਾ, ਸਾਡੇ ਸਹਿਯੋਗੀ ਹਰਵਿੰਦਰ ਸਿੰਘ ਸਾਡੇ ਨਾਲ ਜੁੜੇ ਹੋਏ ਨੇ। ਹਰਵਿੰਦਰ, ਇਸ ਵਕਤ ਜੇਕਰ ਗੱਲ ਕੀਤੀ ਜਾਵੇ ਫੇਜ਼ ਸੱਤ ਦੀ ਤਾਂ ਉੱਥੇ ਕਿਹੋ ਜਿਹੀ ਰੌਣਕ ਹੈ ਧਨਤੇਰਸ ਦੇ ਮੌਕੇ ਤੇ?
ਜੀ ਬਿਲਕੁਲ ਜਰਮਨ ਜੀ, ਅੱਜ ਅਸੀਂ ਮੋਹਾਲੀ ਦੇ ਸੱਤ ਫੇਸ ਮੌਜੂਦ ਹੈ। ਸੱਤ ਫੇਸ ਦੇ ਵਿੱਚ ਕਾਫੀ ਦੇਖੋ ਮਾਰਕੀਟ ਸਜੀ ਹੋਈ ਹੈ, ਲੋਕ ਹੈ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਨੇ ਤੇ ਸ਼ਾਪਿੰਗ ਕਰ ਰਹੇ ਨੇ। ਰੰਗੋਲੀ ਦੀ ਗੱਲ ਕੀਤੀ ਜਾਵੇ, ਲੜੀਆਂ ਦੀ ਗੱਲ ਕੀਤੀ ਜਾਵੇ, ਡੈਕੋਰੇਸ਼ਨ ਦਾ ਸਮਾਨ ਜਾਂ ਬਾਕੀ ਸਮਾਨ, ਸੋ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਖਰੀਦਣ ਲਈ ਪਹੁੰਚੇ ਹੋਏ। ਤੁਹਾਨੂੰ ਪਤਾ ਸ਼ਨੀ ਐਤਵਾਰ ਦਾ ਦਿਨ ਹੈ, ਸੋ ਸੋਮਵਾਰ, ਸੋ ਕਹਿ ਰਹੇ ਕਈ ਕਹਿ ਰਹੇ ਕਿ ਵੀਹ ਤਰੀਕ ਦੀ ਦੀਵਾਲੀ ਹੈ, ਕਈ ਕਹਿ ਰਹੇ ਇੱਕੀ ਤਰੀਕ ਦੀ ਦੀਵਾਲੀ ਹੈ। ਸੋ ਪਰ ਸ਼ਨੀ ਐਤਵਾਰ ਹੋਣ ਦੇ ਕਰਕੇ ਲੋਕ ਹੈ ਜਿਹੜੇ ਉਹ ਵੱਡੀ ਗਿਣਤੀ ਦੇ ਵਿੱਚ ਇੱਥੇ ਖਰੀਦਦਾਰੀ ਕਰਨ ਲਈ ਪਹੁੰਚੇ ਹੋਏ ਨੇ। ਸੋ ਸੱਤ ਫੇਜ਼ ਦੀ ਮਾਰਕੀਟ ਮੋਹਾਲੀ, ਸੋ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚਦੇ ਕਿਉਂਕਿ ਬਹੁਤ ਸਾਰੀਆਂ ਸਟਾਲਾਂ ਨਜ਼ਰ ਆਉਂਦੀਆਂ ਨੇ। ਸੋ ਖਰੀਦਦਾਰੀ ਕਰਨ ਦੇ ਲਈ ਲੋਕ ਪਹੁੰਚੇ ਹੋਏ ਨੇ। ਸੋ ਪਾਰਕਿੰਗ ਦੀ ਪਾਰਕਿੰਗ ਲਗਾਉਣ ਲਈ ਵੀ ਅਸੀਂ ਜਦੋਂ ਪਹੁੰਚੇ ਸੀਗੇ ਤੇ ਇੱਥੇ ਥਾਂ ਨਹੀਂ ਸੀ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਹੈ ਜਿਹੜੇ ਉਹ ਇੱਥੇ ਪਹੁੰਚੇ। ਦੀਵਾਲੀ ਦਾ ਤਿਉਹਾਰ ਖਾਸ ਕਰਕੇ, ਕਿਉਂਕਿ ਇੱਕ ਹਫ਼ਤਾ ਪੂਰਾ ਰੌਣਕ ਰਹਿੰਦੀ ਹੈ। ਸੋ ਇਸ ਵਾਰ ਤਾਂ ਦੀਵਾਲੀ ਤੋਂ ਪਹਿਲਾਂ ਹੀ ਵੀਕਐਂਡ, ਸ਼ਨੀ ਐਤਵਾਰ ਦਾ ਦਿਨ, ਤੇ ਆਪਾਂ ਕੁਝ ਲੋਕਾਂ ਨਾਲ ਗੱਲਬਾਤ ਵੀ ਕਰ ਲੈਂਦੇ ਹਾਂ। ਤੇ ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਸਰ.
ਸੋ ਹੈਪੀ ਦੀਵਾਲੀ ਪਹਿਲਾਂ।
Thank you sir, same to you ਜੀ।
ਓਕੇ, ਅੱਜ ਖਰੀਦਦਾਰੀ ਸ਼ਨੀਵਾਰ ਕਿ ਪਹਿਲਾਂ ਟਾਈਮ ਨਹੀਂ ਲੱਗਿਆ, ਅੱਜ ਹੀ ਨਿਕਲੇ ਹੋ?
ਹਾਂਜੀ। ਨਹੀਂ ਨਹੀਂ ਸਰ, ਅੱਜ ਹੀ ਟਾਈਮ ਲੱਗਿਆ ਜੀ, ਕੰਮ ਹੀ ਇਹੋ ਜਿਹਾ ਹੈ।
ਅੱਛਾ, ਅੱਜ ਹੀ ਟਾਈਮ। ਅੱਛਾ, ਹੋਰ ਕੀ ਕੁਝ ਖਰੀਦ ਲਿਆ?
ਬਸ ਸਰ, ਗਿਫਟ ਚੱਲ ਰਹੇ ਹੈ ਜੀ, ਗਿਫਟਿੰਗ ਆਈਟਮਸ ਚੱਲ ਰਹੀ ਹੈ ਜੀ ਹਲੇ ਤਾਂ।
ਅੱਛਾ, ਗਿਫਟ ਚੱਲ ਰਹੇ ਆ। ਅੱਛਾ, ਇਹ ਮੈਂ ਦੇਖਿਆ ਔਰਤਾਂ ਜ਼ਿਆਦਾ ਖਰੀਦਦਾਰੀ ਕਰਦੀਆਂ, ਬੰਦੇ ਘੱਟ ਨਜ਼ਰ ਆਉਂਦੇ ਆ, ਜਾਂ ਬੰਦੇ ਹੱਥ 'ਚ ਲਿਫਾਫੇ ਫੜ ਕੇ ਖੜੇ ਹੁੰਦੇ ਆ।
ਸਰ ਔਰਤਾਂ ਦਾ ਹੀ ਕੰਮ ਹੈ ਜੀ।
ਅੱਛਾ, ਔਰਤਾਂ ਦਾ ਹੀ ਕੰਮ ਹੈ। ਦੇਖੋ ਪਹਿਲਾਂ ਘਰ ਬਾਅਦ 'ਚ।
ਗਿਫਟ ਲੈਣੇ ਵੰਡਣੇ ਸਰ ਔਰਤਾਂ ਦਾ ਹੀ ਕੰਮ ਹੈ। ਬੰਦੇ ਤਾਂ ਪੈਸੇ ਹੀ ਦਿੰਦੇ ਆ।
ਅੱਛਾ, ਔਰਤਾਂ ਦਾ ਹੀ। ਅੱਛਾ, ਪੈਸੇ। ਇਹ ਦੇਖੋ ਬੰਦੇ ਦਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਠੀਕ ਹੋ? ਓਕੇ, ਸੋ ਕਹਿੰਦੇ ਔਰਤਾਂ ਦਾ ਹੀ ਕੰਮ ਹੈ, ਬੰਦੇ ਤਾਂ ਮਤਲਬ ਪੈਸੇ ਆ ਉਹਨਾਂ ਲਈ। ਸੋ ਇੱਧਰ ਸਾਡੇ ਨਾਲ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ? ਓਕੇ, ਇਹ ਕਾਹਲੀ ਦੇ ਵਿੱਚ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਠੀਕ ਹੈ, ਹੈਪੀ ਦੀਵਾਲੀ।
ਵਧੀਆ ਵਧੀਆ। ਹੈਪੀ ਦੀਵਾਲੀ ਜੀ।
ਸਾਰੇ ਕਾਹਲੀ ਦੇ ਵਿੱਚ ਲੰਘਦੇ ਜਾਂਦੇ। ਮੈਂ ਕਿਹਾ ਤੁਸੀਂ ਖਰੀਦ ਲਏ ਕੁਛ?
ਹਾਲੇ ਤੇ ਸ਼ੁਰੂ ਕੀਤਾ ਹੈ।
ਅੱਛਾ, ਸ਼ੁਰੂ ਕੀਤਾ। ਇਹ ਵੀ ਮੈਨੂੰ ਕਹਿ ਰਹੇ ਹੋਣੇ ਹਜੇ ਸ਼ੁਰੂ ਕੀਤਾ, ਤੂੰ ਕਿੱਥੋਂ ਆ ਗਿਆ?
ਹਾਂਜੀ,
ਸੋ ਹੋਰ ਕੀ ਕੁਛ ਖਰੀਦ ਰਹੇ ਹੋ?
ਦੇਖ ਰਹੇ ਹਾਂ ਹਾਲੇ ਤੇ।
ਅੱਛਾ, ਹੁਣੇ ਸ਼ਨੀ ਐਤਵਾਰ ਕਰਕੇ ਨਿਕਲੇ ਹੋ, ਛੁੱਟੀ ਸੀ।
ਹਾਂਜੀ ਹਾਂਜੀ।
ਅੱਛਾ, ਹੋਰ ਮਤਲਬ ਕੀ ਕੁਛ ਖਰੀਦਣਾ ਦੀਵਾਲੀ ਤੇ? ਸਪੈਸ਼ਲ ਕਿਵੇਂ ਹੈ ਦੀਵਾਲੀ ਐਤਕੀ?
ਸਪੈਸ਼ਲ ਤੇ ਹੈ ਹੀ ਨਹੀਂ।
ਕਿਉਂ, ਕਿਸ ਗੱਲੋਂ?
ਗਰਮੀ ਇੰਨੀ ਹੈਗੀ।
ਅੱਛਾ, ਗਰਮੀ ਇਹ ਵੀ ਹੈਗਾ, ਦੁਸ਼ਹਿਰਾ ਇੰਨੀ ਗਰਮੀ ਚ ਆ ਗਿਆ ਸੀ ਪਹਿਲਾਂ, ਦੀਵਾਲੀ ਵੀ ਗਰਮੀ ਚ, ਅਕਤੂਬਰ ਦੇ ਵਿੱਚ ਹੀ ਦੋਵੇਂ ਆ ਗਏ।
ਬਿਲਕੁਲ ਜੀ ਬਿਲਕੁਲ।
ਓਕੇ, ਰਾਵਣ ਤਾਂ ਕਹਿੰਦੇ ਗਰਮੀ ਚ ਹੀ ਸੜ ਗਿਆ ਹੋਣਾ, ਅੱਗ ਲਾਉਣ ਦੀ ਲੋੜ ਨਹੀਂ ਪਈ ਹੋਣੀ।
ਹੋਰ ਕੀ, ਉਹ ਤੇ ਵਹੀ ਨਹੀਂ, ਬਾਰਿਸ਼ ਆ ਗਈ ਸੀ ਉੱਪਰੋਂ।
ਅੱਛਾ, ਬਾਰਿਸ਼ ਆ ਗਈ ਸੀਗੀ। ਅੱਛਾ, ਦੀਵਾਲੀ ਥੋੜਾ ਹੈਗਾ ਲਾਂਭਾ, ਗਰਮੀ ਚ ਆ ਗਈ ਹੈ।
ਹਾਂਜੀ ਬਿਲਕੁਲ ਜੀ।
ਓਕੇ, ਮਤਲਬ ਏਸੀਆਂ ਦੇ ਵਿੱਚ ਹੀ ਐਤਕੀ ਦੀਵਾਲੀ ਸੈਲੀਬ੍ਰੇਟ ਹੋ ਰਹੀ ਹੈ।
ਬਿਲਕੁਲ ਬਿਲਕੁਲ।
ਓਕੇ, ਹੋਰ ਹੁਣ ਚੇਂਜ ਆਇਆ ਕੁਛ? ਮਹਿੰਗਾਈ ਕੋਈ ਹੈਗੀ ਆ? ਰੇਟ ਪਤਾ ਕੀਤੇ?
ਨਹੀਂ, ਜੀਐਸਟੀ ਥੋੜਾ ਘਟਾਤਾ ਤੇ ਹੋ ਗਿਆ ਸੈੱਟ।
ਅੱਛਾ, ਹੁਣ ਥੋੜਾ ਸੈੱਟ ਹੋ ਗਿਆ।
ਹਾਂਜੀ।
ਅੱਛਾ, ਇੰਨੀ ਮਹਿੰਗਾਈ ਹੈ ਨਹੀਂ, ਪਹਿਲਾਂ ਜਿਵੇਂ ਸ਼ਾਪਿੰਗ ਕਰਦੇ ਸੀ ਉਦੋਂ ਮਹਿੰਗਾ ਲੱਗਦਾ ਸੀ।
ਬਿਲਕੁਲ ਬਿਲਕੁਲ।
ਓਕੇ, ਸੋ ਤੁਸੀਂ ਕਰੋ ਖਰੀਦਦਾਰੀ, ਵਾਹਵਾ ਸਾਰੀ ਕਰਿਓ।
Thank you.
ਸੋ ਇੱਥੇ ਲੋਕ ਹੈ ਜਿਹੜੇ ਉਹ ਖਰੀਦਦਾਰੀ ਕਰਨ ਪਹੁੰਚੇ ਹੋਏ ਨੇ। ਸੋ ਵੱਡੀ ਗਿਣਤੀ ਦੇ ਵਿੱਚ ਇੱਥੇ ਹੋਰਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਤੇ ਬਾਜ਼ਾਰ ਦੇ ਵਿੱਚ ਤੁਸੀਂ ਦੇਖੋ ਰੌਣਕ ਪੂਰੀ ਲੱਗੀ ਹੋਈ ਹੈ, ਚਾਰੇ ਪਾਸੇ ਜਗਮਗ ਜਗਮਗ ਕਰ ਰਿਹਾ ਬਾਜ਼ਾਰ ਤੇ ਲੋਕ ਹੈ ਜਿਹੜੇ।
ਪਰਮਿੰਦਰ, ਤੁਸੀਂ ਲਗਾਤਾਰ ਜਿਹੜੀ ਆ ਇਹ ਰੌਣਕਾਂ ਦੇਖੋ ਤੇ ਸਾਡੇ ਦਰਸ਼ਕਾਂ ਨੂੰ ਦਿਖਾਉਂਦੇ ਰਹੋ। ਇੱਕ ਵਾਰ ਫਿਰ ਤੁਹਾਡੇ ਤੋਂ ਵਾਪਸ ਆਵਾਂਗਾ, ਪਰ ਅਸੀਂ ਰੁਖ ਕਰਦੇ ਹਾਂ ਚੰਡੀਗੜ੍ਹ ਦੇ ਸੈਕਟਰ ਬਾਈ ਦਾ। ਸਾਡੇ ਸਹਿਯੋਗੀ ਪੂਜਾ ਵਰਮਾ ਸਾਡੇ ਤੋਂ ਲਗਾਤਾਰ ਬਣੇ ਹੋਏ ਨੇ। ਪੂਜਾ, ਜੇਕਰ ਸੈਕਟਰ ਬਾਈ ਦੇ ਵਿੱਚ ਜਿਵੇਂ ਅਸੀਂ ਪਹਿਲਾਂ ਦੇਖਿਆ ਕਿ ਲੋਕ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਰਹੇ ਨੇ ਅੱਜ ਧਨਤੇਰਸ ਦੇ ਮੌਕੇ ਤੇ ਖਰੀਦਦਾਰੀ ਕਰਨ ਦੇ ਲਈ, ਦੀਵਾਲੀ ਦੇ ਲਈ, ਤਾਂ ਇੱਕ ਵਾਰ ਤੁਹਾਡੇ ਤੋਂ ਅਸੀਂ ਉੱਥੇ ਮੌਜੂਦ ਜਿਹੜੇ ਲੋਕ ਨੇ ਉਹਨਾਂ ਨਾਲ ਗੱਲਬਾਤ ਕਰੋ ਕਿ ਆਖਰ, ਕਿਉਂਕਿ ਜਿਵੇਂ ਅਸੀਂ ਮੋਹਾਲੀ ਵਿੱਚ ਗੱਲ ਕਰ ਰਹੇ ਸੀ ਜੀਐਸਟੀ ਨੂੰ ਲੈ ਕੇ, ਜੀਐਸਟੀ ਘਟ ਗਿਆ, ਲੋਕਾਂ ਦੇ ਚਿਹਰਿਆਂ ਤੇ ਰੌਣਕ ਹੈ ਕਿਉਂਕਿ ਥੋੜੇ ਰੇਟ ਜਿਹੜੇ ਨੇ ਸ਼ਾਇਦ ਘਟ ਗਏ ਨੇ, ਪਰ ਕਿਉਂਕਿ ਖੁਸ਼ੀਆਂ ਨੇ, ਹਰ ਘਰ ਦੇ ਵਿੱਚ ਖੁਸ਼ੀ ਆਵੇ, ਇਸੇ ਦੀ ਉਮੀਦ ਦੇ ਨਾਲ ਅੱਜ ਕੋਈ ਨਾ ਕੋਈ ਜਿਹੜਾ ਕੁਝ ਨਾ ਕੁਝ ਜ਼ਰੂਰ ਖਰੀਦ ਖਰੀਦਦਾਰੀ ਕਰ ਰਿਹਾ।
ਦੇਖੋ, ਜਿਸ ਤਰੀਕੇ ਨਾਲ ਸਰਕਾਰ ਨੇ ਕਿਹਾ ਸੀਗਾ ਕਿ ਦੀਵਾਲੀ ਗਿਫਟ ਅਸੀਂ ਦੇ ਰਹੇ ਹਾਂ ਆਮ ਲੋਕਾਂ ਨੂੰ ਤਾਂ ਜੋ ਉਹਨਾਂ ਦੀ ਦੀਵਾਲੀ ਵਧੀਆ ਹੋ ਸਕੇ, ਇਸ ਕਰਕੇ ਜੀਐਸਟੀ ਦਾ ਕਿੰਨਾ ਅਸਰ ਹੈ ਜ਼ਰੂਰ ਗੱਲਬਾਤ ਕਰਦੇ ਹਾਂ। ਤੇ ਤੁਸੀਂ ਦੇਖੋ ਕਿ ਇਸ ਵੇਲੇ ਕਿਉਂਕਿ ਇੱਥੇ ਜੁਐਲਰੀ ਮਾਰਕੀਟ ਵੀ ਹੈ, ਕੱਪੜਿਆਂ ਦੀ ਮਾਰਕੀਟ ਵੀ ਹੈ, ਤੇ ਇਸ ਤੋਂ ਇਲਾਵਾ ਹਰ ਮਾਰਕੀਟ ਜਿਹੜੀ ਹੈ ਇੱਥੇ, ਜਿਸ ਕਰਕੇ ਆਮ ਲੋਕ ਇੱਥੇ ਆ ਕੇ ਜਿਹੜੇ ਉਹ ਖਰੀਦਦਾਰੀ ਕਰ ਸਕਦੇ ਤੇ ਜਿਹੜੇ ਇੱਥੇ ਲੋਕ ਨੇ ਉਹਨਾਂ ਨੂੰ ਜ਼ਰੂਰ ਪੁੱਛਦੇ ਹਾਂ, ਕਿਉਂਕਿ ਮਾਰਕੀਟ ਬਹੁਤ ਵੱਡੀ ਹੈ ਤੇ ਜਿਸ ਤਰੀਕੇ ਨਾਲ ਲੋਕ ਇੱਥੇ ਖਰੀਦਦਾਰੀ ਕਰਨ ਦੇ ਲਈ ਪਹੁੰਚ ਰਹੇ ਨੇ, ਉਹੀ ਦਿਖਾਉਂਦਾ ਹੈ ਕਿ ਜ਼ਿਆਦਾਤਰ ਲੋਕ ਪ੍ਰੈਫਰ ਇਹੀ ਕਰਦੇ ਨੇ ਕਿ ਸੈਕਟਰ ਬਾਈ ਦੇ ਵਿੱਚ ਆ ਕੇ ਉਹ ਛੋਟੇ ਤੋਂ ਲੈ ਕੇ ਵੱਡੀ ਹਰ ਇੱਕ ਚੀਜ਼ ਦੀ ਜਿਹੜੀ ਹੈ ਉਹ ਸ਼ਾਪਿੰਗ ਕਰ ਸਕੀਏ, ਇਸ ਦੀਵਾਲੀ ਜਿਹੜਾ ਹੈ ਉਹ ਖਰੀਦਦਾਰੀ ਕਰ ਸਕੀਏ, ਤਾਂ ਜੋ ਆਪਣੇ ਘਰ ਨੂੰ ਸਜਾ ਸਕੀਏ, ਖਾਸ ਕਰ ਇਸ ਦੀਵਾਲੀ ਦੇ ਤਿਉਹਾਰ ਦੀ। ਤੇ ਦੇਖੋ ਤੁਸੀਂ ਦੇਖੋ ਕਿ ਜਿਹੜੇ ਟ੍ਰੈਡੀਸ਼ਨਲ ਤੌਰ ਤੇ ਵੀ ਇੱਥੇ ਜਿਹੜਾ ਖਿੱਲੇ ਪਤਾਸੇ ਹੁੰਦੇ ਆ, ਲੋਕ ਉਹ ਵੀ ਖਰੀਦ ਰਹੇ ਨੇ ਕਿਤੇ, ਕਿਉਂਕਿ ਕਿਹਾ ਜਾਂਦਾ ਪੂਜਾ ਦੇ ਵਿੱਚ ਇਹਨਾਂ ਦਾ ਵੀ ਜਿਹੜਾ ਇਸਤੇਮਾਲ ਕਰਨਾ ਚਾਹੀਦਾ ਹੈ, ਕਿਉਂਕਿ ਘਰ ਦੇ ਵਿੱਚ ਸ਼ੁਭ ਮੰਨਿਆ ਜਾਂਦਾ ਇਹਨਾਂ ਨੂੰ। ਇਸ ਕਰਕੇ ਲੋਕ ਇੱਥੇ ਵੀ ਜਿਹੜਾ ਉਹ ਖਰੀਦਦਾਰੀ ਕਰਨ ਦੇ ਲਈ ਪਹੁੰਚ ਰਹੇ ਨੇ। ਹਾਲਾਂਕਿ ਜਿਹੜੀ ਗੱਲ ਤੁਸੀਂ ਜੀਐਸਟੀ ਵਾਲੀ ਕਰ ਰਹੇ ਹੋ, ਅਸੀਂ ਜ਼ਰੂਰ ਕਿਸੇ ਨੂੰ ਕਿਸੇ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਜਿਸ ਤਰੀਕੇ ਨਾਲ ਇਹ ਪੂਰਾ ਪੈਸੇਜ ਬਣਿਆ ਹੋਇਆ ਹੈ, ਉਹ ਕ੍ਰਾਸ ਕਰਕੇ ਜਿਹੜਾ ਹੈ ਗੱਲ ਕਰਨੀ ਪਏਗੀ। ਤੇ ਬਹੁਤ ਸਾਰੇ ਲੋਕ ਜਦੋਂ ਇੱਥੇ ਖਰੀਦਦਾਰੀ ਕਰਨ ਦੇ ਲਈ ਪਹੁੰਚਦੇ ਨੇ, ਖਾਸ ਕਰ ਇਹ ਵੀ ਦੇਖਿਆ ਗਿਆ ਹੈ ਨਾ ਸਿਰਫ ਟਰਾਈ ਸਿਟੀ ਦੇ ਬਲਕਿ ਬਾਹਰੋਂ ਵੀ ਲੋਕ ਸੈਕਟਰ ਬਾਈ ਪ੍ਰੈਫਰ ਕਰਦੇ ਕਿ ਇੱਥੇ ਆ ਕੇ ਜਿਹੜੀ ਉਹ ਸ਼ਾਪਿੰਗ ਕੀਤੀ ਜਾਏ ਅਤੇ ਖਰੀਦਦਾਰੀ ਕਰ ਸਕੇ। ਇੱਕ ਸਾਈਡ ਤੁਹਾਨੂੰ ਮਾਰਕੀਟ ਦੀ ਦੱਸੀ ਤੇ ਦੂਜੀ ਵੀ ਤੁਸੀਂ ਦੇਖ ਲਓ, ਜਿੱਥੇ ਕਿ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਕਿ ਰਸ਼ ਕਿੰਨਾ ਕੀ ਜ਼ਿਆਦਾ ਹੈ।
ਜੀ ਪੂਜਾ, ਤੁਸੀਂ ਲਗਾਤਾਰ ਜਿਹੜੀ ਹੈ ਲੋਕਾਂ ਨਾਲ ਗੱਲਬਾਤ ਜਾਰੀ ਰੱਖੋ। ਇੱਕ ਵਾਰ ਆਪਣੇ ਦਰਸ਼ਕਾਂ ਨੂੰ ਅਸੀਂ ਪਹਾੜਾਂ ਦੀ ਰਾਣੀ ਸ਼ਿਮਲਾ ਲੈ ਚੱਲਦੇ, ਜਿੱਥੋਂ ਸਾਡੇ ਸਹਿਯੋਗੀ ਰੇਸ਼ਮਾ ਕਸ਼ਯਪ ਦੇ ਵੱਲੋਂ ਲੋਕਾਂ ਨਾਲ ਖਾਸ ਤੌਰ ਤੇ ਗੱਲਬਾਤ ਕੀਤੀ ਹੈ। ਦਿਖਾਉਂਦੇ ਹਾਂ ਕਿ ਸ਼ਿਮਲਾ ਦੇ ਵਿੱਚ ਕਿਹੋ ਜਿਹੀ ਰੌਣਕ ਹੈ ਅੱਜ ਦੇ ਇਸ ਖਾਸ ਦਿਨ ਦੇ ਮੌਕੇ ਤੇ।
आज धनतेरस का त्योहार है और आज के दिन शिमला के जो सबसे फेमस बाजार है लोअर बाजार में लोगों की काफी भीड़ देखने को मिल रही है। तस्वीरों के माध्यम से आपको मैं दिखाना चाहूंगी कि लोअर बाजार में यहाँ पर बर्तन की दुकानों पर काफी संख्या में जो लोग हैं वो पहुंच रहे हैं, क्योंकि धनतेरस आज के दिन सुख समृद्धि और लक्ष्मी माँ की पूजा आज की जाती है। और ये कहा जाता है कि आज आज के दिन अगर पूजा का सामान खरीदा जाएगा, नया बर्तन खरीदा जाएगा, सोना चांदी, यहाँ तक कि अगर आप झाड़ू भी खरीदेंगे तो आपको उसका लाभ जरूर देखने को मिलेगा। मयूख, सुबह से कितनी बिक्री हुई है, कितना जो आपका यहाँ पर हम कहेंगे कि धनतेरस आपका अच्छा मन रहा है या नहीं?
मैम ऐसे तो एस्टीमेट बता सकते हैं कि इस बारी कांसे की बहुत डिमांड है, तो बहुत लोग जो है कांसे की थाली, कांसे के ग्लास, बर्तन लेने आ रहे हैं, तो उस हिसाब से तो काफी अच्छा। सुबह थोड़ा हमें लग रहा था कि डाउन है, बट दिन जैसे जैसे प्रोग्रेस हुआ तो उससे डिमांड थोड़ी बढ़ती गई और रश बढ़ता गया, जैसे आपके सामने ही है।
जी, अब जैसे शाम का वक्त यहाँ पर हो चल, लेकिन भीड़ अभी भी कम होती हुई नजर नहीं आ रही।
भीड़ तो मैम जब, क्योंकि धनतेरस लोग मानते हैं शुभ होता है बर्तन लेने के लिए, तो जब तक धनतेरस चलेगी रात तक, वैसे कल की भी धनतेरस बताई हुई है, तो कल भी भीड़ इतनी ही रह, रहने की उम्मीद है, तो भीड़ तो रहेगी ही।
अच्छा सर, आपसे जानना चाहेंगे कि धनतेरस वाले दिन कैसे मनाते हैं आप लोग?
हिंदू त्योहार से अच्छी तरह से मनाते हैं, जैसे खरीदारी होती है, ठीक है जी, जो भी शॉपिंग हो, अपनी बर्तन वगैरह जो भी लेते हैं।
क्या खरीदा आपने?
अभी मैंने कांसे की थाली ली है। हाँ जी।
तो जैसे ये भी कहा जाता है कि आज दिन सोना और चांदी खरीदना भी शुभ क्या प्रार्थना करते हैं, कैसे पूजा करते हैं आप, किस तरह का ट्रेडिशन रहता है?
शुभ माना जाता है।
इतना रिलीजियस तो हम नहीं है, मतलब इतना मतलब ट्रेडिशनली तो चीज़ें नहीं हो पाती, लेकिन हम कोशिश करते हैं कि मतलब दिया जलाएं शाम को। और दिया तो वैसे भी रोज जलाते हैं, लेकिन आज के दिन जैसे हम वो मिट्टी के दिए जलाते हैं बाहर और भगवान की पूजा करते हैं।
जी, बहुत बहुत शुक्रिया बातचीत करने के लिए। तो जितने भी लोग यहाँ पर पहुंचे हुए हैं, तो आजकल जैसे धनतेरस का जो त्योहार है इसको किस तरह से अच्छा और मनाया जाए, तो उसको लेकर कुछ ना कुछ नई जो चीज़ है वो खरीद कर लिया जा रहा है, क्योंकि आज के दिन काफ़ी शुभ माना जाता है। और ये कहते हैं कि आज के दिन कुछ नई चीज़, स्पेशली अगर हम बर्तन खरीदे, सोना या चांदी कुछ खरीदे, तो लक्ष्मी माँ की जो कृपा है वो विशेष रूप से बनी रहती है। शिमला से डेली पोस्ट पंजाब हरियाणा हिमाचल के लिए रेशमा कश्यप की रिपोर्ट।
ਤੇ ਬਾਜ਼ਾਰ ਜਿਹੜੇ ਨੇ ਉਹ ਰੌਣਕਾਂ ਦੇ ਨਾਲ ਪੂਰੀ ਤਰ੍ਹਾਂ ਫੁੱਲ ਨੇ। ਤਾਂ ਇਹ ਜਿਹੜੀ ਦੀਵਾਲੀ ਦੀ ਫੁੱਲ ਝੜੀ, ਰੌਣਕਾਂ ਦੀ, ਖੁਸ਼ੀਆਂ ਦੀ ਫੁੱਲ ਝੜੀ ਤੁਹਾਡੀ ਜ਼ਿੰਦਗੀ ਦੇ ਵਿੱਚ ਪ੍ਰਮਾਤਮਾ ਇਸ ਤਰ੍ਹਾਂ ਹੀ ਜਿਹੜਾ ਆ ਉਹ ਲਗਾਈ ਰੱਖੇ। ਤਾਂ ਰੌਣਕਾਂ ਜ਼ਿਆਦੀਆਂ ਨੇ, ਸਮਾਂ ਸਾਡੇ ਤੋਂ ਘੱਟ ਹੈ, ਪਰ ਫਿਲਹਾਲ ਇੱਥੇ ਸਮਾਂ ਛੋਟੀ ਜਿਹੀ ਬ੍ਰੇਕ ਦਾ। ਤੇ ਬ੍ਰੇਕ ਤੋਂ ਬਾਅਦ ਜ਼ਰੂਰ ਦੇਖਿਓ ਸਾਡੇ ਜਿਹੜੇ ਖਾਸ ਪੇਸ਼ਕਸ਼ ਹੈ ਪੰਡਿਤ ਜੀ ਦੇ ਨਾਲ, ਤਾਂ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਦੀਵਾਲੀ ਵੀਹ ਨੂੰ ਮਨਾਉਣੀ ਹੈ ਜਾਂ ਇੱਕੀ ਨੂੰ, ਕਿਉਂਕਿ ਲੋਕਾਂ ਦੇ ਵਿੱਚ ਕਾਫੀ ਦੁਚਿੱਤੀ ਇਸ ਨੂੰ ਲੈ ਕੇ।
Daily Post, Punjab, Haryana, Himachal.